Pendu Australia ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਿੱਕੀਆਂ ਗੱਲਾਂ ਵੱਡੇ ਮੁੱਦੇ ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਅੱਜ ਮੈਂ ਹਿਤ ਕੰਵਰ ਵਾਪਸ ਹਾਜ਼ਰ ਹਾਂ ਰਿਸ਼ੂਪ੍ਰੀਤ ਜੀ ਨਾਲ ਤੇ ਅੱਜ ਦਾ ਮੁੱਦਾ ਆਪਾਂ ਲੈ ਕੇ ਆਏ ਹਾਂ Income Protection. ਰਿਸ਼ੂ ਜੀ, ਤੁਸੀਂ ਪਲੀਜ਼ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਕਿ Income Protection ਹੈਗੀ ਕੀ ਹੈ?
ਬਿਲਕੁਲ ਹਿਤਕੰਵਰ, ਪਹਿਲਾਂ ਤਾਂ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ, ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਅੱਜ ਅਸੀਂ Income Protection ਇੰਸ਼ੋਰੈਂਸ ਬਾਰੇ ਗੱਲ ਕਰਾਂਗੇ। ਉੱਦਾਂ ਤਾਂ ਆਪਾਂ ਸਭ ਨੇ ਸੁਣਿਆ ਹੀ ਹੋਇਆ ਕਿ Income Protection ਇੰਸ਼ੋਰੈਂਸ ਕੀ ਹੁੰਦੀ ਹੈ। ਜਿਵੇਂ Income Protection ਇੰਸ਼ੋਰੈਂਸ ਮਤਲਬ ਜਿਹੜੀ ਸਾਡੀ ਇਨਕਮ ਨੂੰ ਪ੍ਰੋਟੈਕਟ ਕਰਦੀ ਹੈ, ਯਾਨੀ ਜੇ ਰੱਬ ਨਾ ਕਰੇ ਸਾਨੂੰ ਕੋਈ ਸੱਟ ਲੱਗ ਗਈ ਜਾਂ ਕੋਈ ਇਸ ਤਰ੍ਹਾਂ ਦੀ ਬਿਮਾਰੀ ਲੱਗ ਗਈ ਜਿਹਦੇ ਕਾਰਨ ਅਸੀਂ ਆਪਣੀ ਜੌਬ ਨਹੀਂ ਕਰ ਸਕਦੇ, ਜੌਬ ਤੇ ਨਹੀਂ ਜਾ ਸਕਦੇ, ਉਸ ਵੇਲੇ ਫਿਰ ਜਿਹੜੀ Income Protection ਇੰਸ਼ੋਰੈਂਸ ਆ ਉਹ ਸਾਡੀ ਹੈਲਪ ਕਰਦੀ ਹੈ, ਕਿਉਂਕਿ ਉਹ ਸਾਡੀ ਸੈਲਰੀ ਦਾ ਜਿਹੜਾ ਕੁਝ ਪਰਸੈਂਟੇਜ ਹੈ ਉਹ ਸਾਨੂੰ ਮਤਲਬ ਦਿੰਦੇ ਨੇ ਗਵਰਨਮੈਂਟ, ਮਤਲਬ ਦਿੰਦੀ ਹੈ ਜਿੱਥੇ ਵੀ ਤੁਸੀਂ Income Protection ਇੰਸ਼ੋਰੈਂਸ ਜਿਹੜੀ ਹੈ ਉਹ ਲਿੱਤੀ ਹੋਈ ਹੈ।
ਹਾਂਜੀ।
ਹੁਣ Income Protection ਇੰਸ਼ੋਰੈਂਸ ਜਿਹੜੀ ਆ ਦੋ ਤਰ੍ਹਾਂ ਨਾਲ ਤੁਸੀਂ ਲੈ ਸਕਦੇ ਹੋ।
ਹੂੰ।
ਇੱਕ ਤੁਸੀਂ ਜਿੱਥੇ ਤੁਹਾਡਾ ਸੁਪਰ ਫੰਡ ਹੈ, ਕਿਉਂਕਿ ਸੁਪਰ ਫੰਡ ਹੋਣਾ ਤਾਂ ਜ਼ਰੂਰੀ ਹੈ ਹੀ ਹੈ ਸਾਡੇ ਕੋਲ। ਹੁਣ ਆਸਟ੍ਰੇਲੀਆ 'ਚ ਇਹ ਕੰਪਲਸ਼ਨ ਹੈ ਕਿ ਸੁਪਰ ਫੰਡ ਹੋਣਾ ਹੀ ਪੈਣਾ। ਇੱਕ ਤਰੀਕਾ ਸਭ ਤੋਂ ਪਹਿਲਾਂ ਇਹੀ ਹੈ ਕਿ ਤੁਸੀਂ ਜਿਹੜੀ Income Protection ਇੰਸ਼ੋਰੈਂਸ ਆਪਣੀ, ਉਹ ਆਪਣੇ ਹੀ ਸੁਪਰ ਫੰਡ ਨਾਲ ਲੈ ਸਕਦੇ ਹੋ। ਤੇ ਦੂਜਾ ਤਰੀਕਾ ਇਹ ਹੈ ਕਿ ਜੇ ਤੁਸੀਂ ਸੁਪਰ ਫੰਡ ਨਾਲ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਉਹ ਆਪਣੀ ਜਿਹੜੀ ਪ੍ਰਾਈਵੇਟ ਇੰਸ਼ੋਰੈਂਸ ਕੰਪਨੀਆਂ ਨੇ ਉਹਨਾਂ ਦੇ ਨਾਲ ਲੈ ਸਕਦੇ ਹੋ।
ਹਾਂਜੀ, ਠੀਕ ਆ।
ਬਹੁਤ ਸਾਰੀਆਂ ਪ੍ਰਾਈਵੇਟ ਇੰਸ਼ੋਰੈਂਸ ਕੰਪਨੀਆਂ ਨੇ, ਜਿਵੇਂ ਮੈਡੀ ਬੈਂਕ ਹੋ ਗਿਆ, ਟੋਲ ਹੋ ਗਿਆ, ਸਨਕੌਪ, ਬਜਟ ਡਾਇਰੈਕਟ, ਆਰਮੀ, ਮਤਲਬ ਕੋਈ ਅੰਤ ਹੀ ਨਹੀਂ ਹੈਗਾ ਇਹਨਾਂ ਦਾ, ਤੁਸੀਂ ਇਹਨਾਂ ਦੇ ਥਰੂ ਲੈ ਸਕਦੇ ਹੋ।
ਠੀਕ ਹੈ। ਹਾਂਜੀ, ਠੀਕ ਆ। ਫਿਰ ਤੁਸੀਂ ਕਹਿ ਰਹੇ ਹੋ ਕਿ ਪ੍ਰੀਟੀ ਮੱਚ ਆਪਾਂ ਐਕਸਟਰਨਲ ਕੰਪਨੀਜ਼ ਤੋਂ ਲੈ ਸਕਦੇ ਹਾਂ ਜਾਂ ਫਿਰ ਜਿਹੜੀ ਸੁਪਰ ਆ ਸਾਡੀ ਉਹਦੇ ਥਰੂ ਲੈ ਸਕਦੇ ਹਾਂ।
ਜੇ ਹਾਂ, ਉਹਦੇ ਨਾਲ ਲੈ ਸਕਦੇ ਹੋ, ਬਿਲਕੁਲ।
ਠੀਕ ਆ।
ਜ਼ਿਆਦਾਤਰ ਲੋਕ ਜਿਹੜੇ ਨੇ ਸੁਪਰ ਫੰਡ ਦੇ ਨਾਲ ਲੈਂਦੇ ਨੇ ਹਿਤਕਮਰ।
ਹੂੰ।
ਸੁਪਰ ਫੰਡ ਦੇ ਨਾਲ ਲੈਣ ਦੇ ਕੁਝ ਫਾਇਦੇ ਵੀ ਨੇ, ਕਿਉਂਕਿ ਉਹਨਾਂ ਦੀ ਫੀਸ ਵਗੈਰਾ ਜਿਹੜੀ ਹੁੰਦੀ ਆ ਉਹ ਪ੍ਰਾਈਵੇਟ ਕੰਪਨੀਆਂ ਨਾਲੋਂ ਥੋੜੀ ਘੱਟ ਹੁੰਦੀ ਹੈ ਤੇ ਜਿਹੜਾ ਸਾਰਾ ਮਨੀ ਆ ਉਹ ਸੁਪਰ ਚੋਂ ਹੀ ਜਾਂਦਾ।
ਹੂੰ। ਹਾਂਜੀ।
ਪ੍ਰਾਈਵੇਟ ਕੰਪਨੀਆਂ 'ਚ ਇੱਦਾਂ ਹੁੰਦਾ ਕਿ ਜੇ ਤੁਸੀਂ ਪ੍ਰਾਈਵੇਟ ਕੰਪਨੀਆਂ ਨਾਲ ਲੈਂਦੇ ਹੋ ਤਾਂ ਉਹਦੇ ਵਿੱਚੋਂ ਅੱਧਾ ਜਿਹੜੀ ਤੁਹਾਡੀ ਇੰਸ਼ੋਰੈਂਸ ਪ੍ਰੀਮੀਅਮ ਹੈ ਜਿਹੜਾ, ਕਿਉਂਕਿ ਜੇ ਤੁਸੀਂ ਖਰੀਦਦੇ ਹੋ ਇੰਸ਼ੋਰੈਂਸ ਆਪਣੀ Income Protection ਤਾਂ ਉਹਦੇ ਲਈ ਤੁਹਾਨੂੰ ਪ੍ਰੀਮੀਅਮ ਭਰਨੇ ਪੈਂਦੇ ਨੇ, ਮਤਲਬ ਤੁਹਾਨੂੰ ਉਹਦੀ ਫੀਸ ਸੌਰਟ ਆਫ ਦੇਣੀ ਪੈਂਦੀ ਹੈ।
ਹਾਂਜੀ। ਹੂੰ। ਹਾਂਜੀ,
ਪ੍ਰਾਈਵੇਟ ਇੰਸ਼ੋਰੈਂਸ ਥੋੜੀ ਜਿਹੀ ਜ਼ਿਆਦਾ ਫੀਸ ਹੁੰਦੀ ਹੈ ਤੇ ਉਹ ਅੱਧੀ ਫੀਸ ਤੁਹਾਡੀ ਸੁਪਰ ਫੰਡ ਚੋਂ ਜਾਂਦੀ ਹੈ ਤੇ ਅੱਧੀ ਫੀਸ ਤੁਹਾਡੇ ਆਪਣੇ ਜਿਹੜਾ ਪਰਸਨਲ ਅਕਾਊਂਟ, ਤੁਹਾਡਾ ਬੈਂਕ ਅਕਾਊਂਟ।
ਠੀਕ ਹੈ। ਫਿਰ ਪ੍ਰਾਈਵੇਟ ਫੰਡਸ ਦੀ ਵੀ ਸੁਪਰ ਤੋਂ ਜਾਂਦੀ ਹੈ ਫੀਸ? ਇਹ ਮੈਨੂੰ ਪਤਾ ਨਹੀਂ ਸੀਗਾ।
ਹਾਂ, ਤੁਸੀਂ ਅਰੇਂਜ ਕਰ ਸਕਦੇ ਹੋ। ਤੁਸੀਂ ਜਿਹੜੀ ਪ੍ਰਾਈਵੇਟ ਫੰਡਸ ਨੇ, ਗਵਰਨਮੈਂਟ ਨੇ ਇਹ ਮਤਲਬ ਸਾਨੂੰ ਦਿੱਤੀ ਹੋਈ ਹੈ ਫੈਸਿਲਿਟੀ ਇੱਥੇ ਆਸਟ੍ਰੇਲੀਆ 'ਚ ਕਿ ਜਿਹੜੀ ਤੁਸੀਂ ਪੂਰੀ ਜਿਹੜੀ ਆਪਣੀ Income Protection ਇੰਸ਼ੋਰੈਂਸ ਹੈ, ਉਹ ਕੋਈ ਵੀ ਇੰਸ਼ੋਰੈਂਸ ਆ, ਉਹ ਤੁਸੀਂ ਪੂਰੀ ਨਹੀਂ ਭਰਨਾ ਚਾਹੁੰਦੇ ਤਾਂ ਤੁਸੀਂ ਉਹਦਾ ਅੱਧਾ ਪਾਰਟ ਜਿਹੜਾ ਹੈਗਾ, ਪੂਰਾ 50% ਤੁਸੀਂ ਉਹ ਆਪਣੀ ਸੁਪਰ ਫੰਡ 'ਚੋਂ ਭਰ ਸਕਦੇ ਹੋ, ਕਿਉਂਕਿ ਸੁਪਰ ਤਾਂ ਉਹਦਾ ਤੁਸੀਂ ਕਢਾ ਨਹੀਂ ਸਕਦੇ, ਪਰ ਉਸ ਤੁਸੀਂ ਸੁਪਰ ਜਿਹੜੀ ਆ ਉਹ ਆਪਣੀ ਪ੍ਰੋਟੈਕਸ਼ਨ ਲਈ, ਆਪਣੀ Income Protection ਲਈ ਜਾਂ ਆਪਣੀ ਜਿਹੜੀ ਥੋੜੀ ਡੈਥ ਐਂਡ ਟੀਪੀਡੀ ਇੰਸ਼ੋਰੈਂਸ ਜੇ ਤੁਸੀਂ ਲਿੱਤੀ ਹੋਈ ਹੈ, ਲਾਈਫ ਇੰਸ਼ੋਰੈਂਸ, ਤੁਸੀਂ ਉਹਦੇ ਚੋਂ ਅੱਧਾ ਪਾਰਟ ਉਹਦਾ ਭਰ ਸਕਦੇ ਹੋ 50%, ਤੇ 50% ਤੁਸੀਂ ਅਕਾਊਂਟ 'ਚੋਂ ਭਰ ਸਕਦੇ ਹੋ।
ਓਕੇ। ਹੂੰ। ਹੂੰ। ਹਾਂਜੀ। ਓਕੇ, ਠੀਕ ਆ। ਹਾਂਜੀ। ਹੂੰ। ਹੂੰ। ਠੀਕ ਆ। ਹਾਂਜੀ, ਫਿਰ ਹਾਂਜੀ, ਤਾਂ ਦਰਸ਼ਕਾਂ ਨੇ ਵਰਕ ਕਵਰ ਦਾ ਮੇਰਾ ਖਿਆਲ ਜ਼ਰੂਰ ਸੁਣਿਆ ਹੋਣਾ, ਪਰ Income Protection ਬਾਰੇ ਮੇਰਾ ਖਿਆਲ ਸਾਰਿਆਂ ਨੂੰ ਗਿਆਨ ਨਹੀਂ ਹੋਣਾ ਇਸ ਚੀਜ਼ ਬਾਰੇ।
ਹੂੰ ਹੂੰ
ਤੁਸੀਂ ਥੋੜ੍ਹਾ ਜਿਹਾ ਐਕਸਪਲੇਨ ਕਰ ਸਕਦੇ ਹੋ ਕਿ ਫਰਕ ਕੀ ਹੈ ਵਰਕ ਕਵਰ ਤੇ Income Protection ਦੇ ਵਿੱਚ?
ਵਰਕ ਕਵਰ ਤੇ Income Protection 'ਚ ਬਹੁਤ ਫਰਕ ਹੈ, ਪਰ ਇੱਥੇ ਮੈਂ ਇੱਕ ਗੱਲ ਆਪਾਂ ਮਿਸ ਕਰ ਗਏ। ਮੈਂ ਪਹਿਲਾਂ ਉਹ ਦੱਸਣਾ ਚਾਹੁੰਦੀ ਹਾਂ ਦਰਸ਼ਕਾਂ ਨੂੰ ਕਿ ਜਦੋਂ ਆਪਾਂ ਗੱਲ ਕਰ ਰਹੇ ਸੀਗੇ ਕਿ ਦੋ ਤਰੀਕੇ ਨਾਲ ਸੁਪਰ ਤੁਸੀਂ ਲੈ ਸਕਦੇ ਹੋ, ਇੱਕ ਹੋਗੀ ਜਿਹੜੀ ਤੁਸੀਂ ਸੁਪਰ ਫੰਡ ਦੇ ਨਾਲ ਲੈ ਸਕਦੇ ਹੋ ਤੇ ਇੱਕ ਜਿਹੜੀ ਪ੍ਰਾਈਵੇਟ ਇੰਸ਼ੋਰੈਂਸ।
ਹਾਂਜੀ। ਹਾਂਜੀ। ਹੂੰ ਹੂੰ
ਹੁਣ ਜੇ ਤੁਸੀਂ ਸੁਪਰ ਫੰਡ ਦੇ ਨਾਲ ਲੈਂਦੇ ਹੋ, ਉਹਦੇ ਵਿੱਚ ਵੀ ਅੱਗੇ ਦੋ ਤਰੀਕੇ ਨੇ।
ਹੂੰ।
ਇਸ ਤੋਂ ਬਾਅਦ ਆਪਾਂ ਫਿਰ ਵਰਕ ਕਵਰ ਦੀ ਗੱਲ ਕਰਦੇ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਕੁਝ ਮਿਸ ਹੋਵੇ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ ਗੱਲ।
ਤੇ ਜਦੋਂ ਆਪਾਂ ਸੁਪਰ ਫੰਡ ਦੇ ਨਾਲ ਜਦੋਂ ਆਪਾਂ ਲੈਂਦੇ ਆ, ਉਹਦੇ ਵਿੱਚ ਦੋ ਤਰੀਕੇ ਨਾਲ ਤੁਸੀਂ ਲੈ ਸਕਦੇ ਹੋ।
ਹਾਂਜੀ। ਹੂੰ।
ਕਈ ਸੁਪਰ ਫੰਡਸ ਨੇ ਜਿਹੜੇ ਉਹ ਤੁਹਾਨੂੰ Income Protection ਇੰਸ਼ੋਰੈਂਸ ਦਿੰਦੇ ਨੇ ਦੋ ਗੱਲਾਂ ਤੇ ਡਿਪੈਂਡ ਕਰਕੇ। ਉਹ ਦੋ ਗੱਲਾਂ ਨੇ, ਤੁਹਾਡੀ ਉਮਰ ਜਿਹੜੀ ਆ 25 ਸਾਲ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ ਤੇ ਤੁਹਾਡੇ ਜਿਹੜਾ ਸੁਪਰ ਅਕਾਊਂਟ ਹੈ ਉਹਦੇ 'ਚ ਜੇ $6000 ਤੋਂ ਜ਼ਿਆਦਾ ਮਨੀ ਹੈ ਤੇ ਤੁਹਾਡਾ EMPLOYER ਤੁਹਾਨੂੰ ਰੈਗੂਲਰਲੀ ਪੇ ਕਰ ਰਿਹਾ, ਤਾਂ ਤੁਹਾਨੂੰ, ਜਿਵੇਂ ਆਸਟ੍ਰੇਲੀਅਨ ਸੁਪਰ ਇੱਕ ਐਗਜ਼ਾਮਪਲ ਹੈ, ਉਹ ਤੁਹਾਨੂੰ ਆਟੋਮੈਟਿਕਲੀ Income Protection ਇੰਸ਼ੋਰੈਂਸ ਦੇ ਦਿੰਦੀ ਹੈ।
ਠੀਕ ਆ। ਹਾਂਜੀ। ਆਟੋਮੈਟਿਕਲੀ?
ਆਟੋਮੈਟਿਕਲੀ।
ਫਿਰ ਤੁਸੀਂ ਹਾਂਜੀ।
ਕਈ ਕਈ ਫੰਡਸ ਨੇ ਜਿਹੜੇ ਦਿੰਦੇ ਨੇ, ਕਈ ਸੁਪਰ ਫੰਡਸ ਨੇ ਜਿਹੜੇ ਆਟੋਮੈਟਿਕ ਦਿੰਦੇ ਨੇ, ਪਰ ਉਹ ਡਿਪੈਂਡ ਕਰਦਾ ਵੀ ਜੇ ਤੁਸੀਂ ਉਹਨਾਂ ਦੀ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਪੂਰਾ ਕਰਦੇ ਹੋ।
ਠੀਕ ਆ। ਹਾਂਜੀ।
ਮਤਲਬ ਜੇ ਤੁਸੀਂ ਜਿਵੇਂ ਹੁਣ ਇਹਦੇ ਵਿੱਚ ਆਸਟ੍ਰੇਲੀਅਨ ਸੁਪਰ ਚ ਦੇ ਦਿੰਦੇ ਨੇ ਤੁਹਾਨੂੰ, ਜੇ ਤੁਹਾਡੇ ਕੋਲ $6000 ਹੋਵੇ ਤੇ 25 ਸਾਲ ਤੋਂ ਉੱਪਰ ਤੁਹਾਡੀ ਉਮਰ ਹੈ ਤੇ ਤੁਹਾਨੂੰ ਕੰਟਰੀਬਿਊਸ਼ਨਸ ਆ ਰਹੀਆਂ ਨੇ ਤੁਹਾਡੇ EMPLOYER ਤੋਂ।
ਹੂੰ। ਠੀਕ ਆ। ਓਕੇ।
ਇਸ ਤਰ੍ਹਾਂ ਹਰ ਇੱਕ ਸੁਪਰ ਫੰਡ ਦੇ ਡਿਫਰੈਂਟ ਡਿਫਰੈਂਟ, ਮਤਲਬ ਉਹ ਚਾਹੁੰਦੇ ਨੇ ਕਿ ਇਹ ਚੀਜ਼ਾਂ ਪੂਰੀਆਂ ਕਰੋ ਤੇ ਫਿਰ ਇਨਕਮ ਪ੍ਰੋਟੈਕਸ਼ਨ ਇੰਸ਼ੋਰੈਂਸ ਆਟੋਮੈਟਿਕ ਮਿਲ ਜਾਂਦੀ ਹੈ।
ਹਾਂਜੀ। ਠੀਕ ਆ।
ਪਰ ਜੇ ਤੁਹਾਨੂੰ Income Protection ਇੰਸ਼ੋਰੈਂਸ ਆਟੋਮੈਟਿਕ ਨਹੀਂ ਮਿਲੀ ਹੈਗੀ, ਤਾਂ ਵੀ ਤੁਸੀਂ ਲੈ ਸਕਦੇ ਹੋ।
ਹੂੰ ਹੂੰ।
ਤੁਸੀਂ ਉਹਨੂੰ ਆਪਟ ਇਨ ਕਹਿੰਦੇ ਆ ਆਪਾਂ, ਉਹਨੂੰ ਤੁਸੀਂ ਆਪਟ ਇਨ ਕਰ ਸਕਦੇ ਹੋ।
ਹਾਂਜੀ।
ਉਹਦੇ 'ਚ ਕੀ ਹੈ, ਤੁਸੀਂ ਐਪਲੀਕੇਸ਼ਨ ਭਰ ਸਕਦੇ ਹੋ ਆਪਣੇ ਸੁਪਰ ਫੰਡ ਦੇ ਨਾਲ ਤੇ ਉਹ ਤੁਹਾਨੂੰ ਦੱਸ ਦੇਣਗੇ।
ਠੀਕ ਆ।
ਮਤਲਬ ਇੱਕ ਕੋਟ ਹੁੰਦੀ ਹੈ, ਜੇ ਤੁਹਾਡੇ ਕੋਲ ਸੁਪਰ ਫੰਡ ਦਾ ਆਪਣਾ ਐਪ ਅੱਜਕੱਲ ਹੁੰਦੇ ਨੇ, ਉਸ ਐਪ ਤੇ ਜਾ ਕੇ ਤੁਸੀਂ ਭਰ ਸਕਦੇ ਹੋ ਕਿ ਆਪਣੀ ਸਾਰੀ ਉਮਰ, ਆਪਣੀ ਜੈਂਡਰ ਤੁਹਾਡਾ ਕੀ ਹੈ, ਤੁਸੀਂ ਸਮੋਕਿੰਗ ਕਰਦੇ ਹੋ ਕਿ ਨਹੀਂ।
ਹਾਂਜੀ। ਹੂੰ।
ਇਸ ਚੀਜ਼ ਦਾ ਬਹੁਤ ਜ਼ਿਆਦਾ ਇਫੈਕਟ ਪੈਂਦਾ ਜੇ ਤੁਸੀਂ ਸਮੋਕ ਕਰੋ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਆ ਜਾਂਦਾ ਕਿ ਤੁਹਾਡਾ ਤੁਸੀਂ ਵੇਟਿੰਗ ਪੀਰੀਅਡ ਕੀ ਚਾਹੁੰਦੇ ਹੋ, ਤੁਹਾਡੀ ਆਕੂਪੇਸ਼ਨ ਕੀ ਹੈ, ਜੌਬ ਕੀ ਹੈ, ਕਿੰਨਾ ਤੁਸੀਂ ਬੈਨੀਫਿਟ ਪੀਰੀਅਡ ਚਾਹੁੰਦੇ ਹੋ।
ਠੀਕ ਆ। ਹਾਂਜੀ।
ਇਹ ਸਾਰਾ ਕੁਝ ਆਪਾਂ ਡਿਸਕਸ ਕਰਾਂਗੇ ਅੱਜ ਦੇ ਪ੍ਰੋਗਰਾਮ 'ਚ ਕਿ ਵੇਟਿੰਗ ਪੀਰੀਅਡ, ਬੈਨੀਫਿਟ ਪੀਰੀਅਡ, ਇਹ ਸਾਰੇ ਕੀ ਨੇ।
ਠੀਕ ਆ। ਓਕੇ, ਕੋਈ ਗੱਲ ਨਹੀਂ, ਕੋਈ ਗੱਲ
ਹਾਂਜੀ, ਤੇ ਮਤਲਬ ਪਰ ਹਾਂ ਇਹ ਹੈਗਾ ਕਿ ਤੁਸੀਂ ਉਹਦੇ ਵਿੱਚ ਜਾ ਕੇ ਆਪਟ ਇਨ ਕਰ ਸਕਦੇ ਹੋ। ਜੇ ਤੁਹਾਨੂੰ ਨਹੀਂ ਸਮਝ ਆ ਰਹੀ ਕਿ ਤੁਸੀਂ ਕਿਸ ਤਰ੍ਹਾਂ ਦੀ Income Protection ਇੰਸ਼ੋਰੈਂਸ ਲੈਣੀ ਹੈ, ਤਾਂ ਤੁਸੀਂ ਕੋਟ ਰਿਕੁਐਸਟ ਕਰ ਸਕਦੇ ਹੋ।
ਨਹੀਂ। ਠੀਕ ਆ।
ਉਹ ਤੁਹਾਨੂੰ ਕੋਟ ਭੇਜ ਦੇਣਗੇ ਜਿਹਦੀ ਕੋਈ ਚਾਰजेस ਨਹੀਂ ਹੁੰਦੇ।
ਹਾਂਜੀ, ਡਿਫਰੈਂਟ ਕੰਪਨੀਜ਼ ਤੋਂ।
ਹਾਂ, ਮਤਲਬ ਜਿੱਥੇ ਤੁਹਾਡਾ ਸੁਪਰ ਫੰਡ ਹੈ, ਜੇ ਤੁਸੀਂ ਉੱਥੋਂ ਚਾਹੁੰਦੇ ਹੋ।
ਹਾਂਜੀ। ਠੀਕ ਆ।
ਮੈਂ ਤਾਂ ਇਹੀ ਸਲਾਹ ਦੇਵਾਂਗੀ ਦਰਸ਼ਕਾਂ ਨੂੰ ਕਿ ਦੋਨਾਂ ਨੂੰ ਕੰਪੇਅਰ ਕਰ ਲਓ, ਸੁਪਰ ਫੰਡ ਤੋਂ ਵੀ ਕੰਪੇਅਰ ਕਰ ਲਓ ਤੇ ਜੇ ਤੁਸੀਂ ਸੁਪਰ ਫੰਡ ਤੋਂ ਇਲਾਵਾ ਤੁਸੀਂ ਪ੍ਰਾਈਵੇਟ ਕਰਨਾ ਚਾਹੁੰਦੇ ਹੋ, ਉਹ ਵੀ ਕੰਪੇਅਰ ਕਰ ਲਓ।
ਹਾਂਜੀ। ਹੂੰ। ਠੀਕ ਹੈ।
ਕੰਪੇਅਰ ਕਰੋ ਮਾਰਕੀਟ ਨੂੰ ਤੇ ਫਿਰ ਉਹਦੇ ਹਿਸਾਬ ਨਾਲ ਦੇਖੋ ਕਿ ਤੁਹਾਡੇ ਲਈ ਬੈਸਟ ਕੀ ਹੈ। ਕੋਟਸ ਰਿਕੁਐਸਟ ਕਰੋ ਤੇ ਫਿਰ ਉਹਦੇ ਹਿਸਾਬ ਨਾਲ ਚੱਲੋ। ਤੇ ਹੁਣ ਆਪਾਂ ਆਨੇ ਵਰਕ ਕਵਰ ਤੇ ਉਹਦੇ ਤੇ ਡਿਫਰੈਂਸ ਕੀ ਹੈ।
ਹਾਂਜੀ, ਜ਼ਰੂਰ। ਹਾਂਜੀ ਹਾਂਜੀ।
ਵਰਕ ਕਵਰ ਜਿਹੜਾ ਹੈਗਾ, ਉਹ ਸਿਰਫ ਅਗਰ ਤੁਹਾਨੂੰ ਕੋਈ ਚੋਟ ਜਿਹੜੀ ਆ ਉਹ ਤੁਹਾਡੇ ਕੰਮ ਤੇ ਲੱਗਦੀ ਹੈ, ਤੁਹਾਡੇ ਜੌਬ ਦੇ ਕਾਰਨ ਲੱਗਦੀ ਹੈ, ਜਿਵੇਂ ਤੁਸੀਂ ਬਹੁਤ ਜ਼ਿਆਦਾ ਦੇਰ ਬੈਠੇ ਰਹੇ ਤਾਂ ਤੁਹਾਡੀ ਜਿਹੜੀ ਸਪਾਈਨਲ ਕਾਰਡ 'ਚ ਕੋਈ ਪ੍ਰੋਬਲਮ ਆ ਗਈ ਫੋਰ ਐਗਜ਼ਾਮਪਲ, ਤਾਂ ਉਹ ਤੁਹਾਡਾ ਵਰਕ ਕਵਰ 'ਚ ਕਵਰ ਹੋਊਗਾ।
ਠੀਕ ਆ। ਹਾਂਜੀ। ਹਾਂਜੀ। ਠੀਕ ਆ।
ਵਰਕ ਕਵਰ ਦਾ ਇਹ ਹੁੰਦਾ ਵੀ ਉਹ ਤੁਹਾਡਾ EMPLOYER ਤੁਹਾਨੂੰ ਦਿੰਦਾ, ਉਹਦੇ ਵਿੱਚ ਤੁਹਾਡੇ ਸੁਪਰ 'ਚੋਂ ਕੋਈ ਪੈਸਾ ਨਹੀਂ ਜਾਏਗਾ।
ਹੂੰ
ਉਹਦੇ ਵਿੱਚ ਤੁਸੀਂ ਪੇ ਵੀ ਨਹੀਂ ਕਰਦੇ, ਕਿਉਂਕਿ ਤੁਸੀਂ ਜਿਹੜੇ EMPLOYER ਨਾਲ ਕੰਮ ਕਰ ਰਹੇ ਹੋ, ਵਰਕ ਕਵਰ ਲਈ ਤੁਸੀਂ ਕੁਝ ਨਹੀਂ ਪੇ ਕਰਦੇ।
ਹੂੰ। ਹਾਂਜੀ।
ਕਿਉਂਕਿ ਜਦੋਂ ਆਪਾਂ ਨਾਰਮਲੀ ਕੰਮ ਕਰ ਰਹੇ ਹਾਂ ਤਾਂ ਵਰਕ ਕਵਰ ਦਾ ਉਹਦੇ ਵਿੱਚੋਂ ਸਾਡੀ ਸੈਲਰੀ ਵਿੱਚੋਂ ਕੁਝ 0 point something percent already deduct ਹੋ ਰਿਹਾ ਸਾਰਿਆਂ ਦੀ ਸੈਲਰੀ, ਸਾਡੇ ਸਾਰਿਆਂ ਦੀ ਸੈਲਰੀ ਚੋਂ, ਜਿਹੜਾ ਵਰਕ ਕਵਰ ਲਈ ਜੁੜ ਰਿਹਾ ਹੁੰਦਾ ਹੈ।
ਹੂੰ। ਠੀਕ ਆ।
ਜੇ ਅਸੀਂ ਵਰਕ ਕਵਰ ਜਿਹੜਾ ਅਪਲਾਈ ਕਰਦੇ ਹਾਂ ਤਾਂ ਫਿਰ ਉਹਦੇ ਵਿੱਚੋਂ ਸਾਨੂੰ ਮਿਲਦਾ।
ਹਾਂਜੀ।
ਉਹਦੇ ਡਿਫਰੈਂਟ ਉਹ ਹੁੰਦਾ ਕਿ ਤੁਹਾਡੀ ਜਿਹੜੀ ਕੰਡੀਸ਼ਨ ਆ ਉਹ 'ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿੰਨੀ ਦੇਰ ਦਾ ਵਰਕ ਕਵਰ ਮਿਲਦਾ।
ਠੀਕ ਆ। ਠੀਕ ਆ।
ਤੇ ਇਸੇ ਤਰ੍ਹਾਂ ਹੀ ਆਈਪੀ ਦਾ। ਤੇ ਇਹ ਆਈਪੀ ਦੇ ਜਦੋਂ Income Protection ਦਾ ਇਹ ਹੁੰਦਾ ਵੀ ਜੇਕਰ ਤੁਸੀਂ ਆਸਟ੍ਰੇਲੀਆ ਤੋਂ ਬਾਹਰ ਵੀ ਹੋ, ਤੁਸੀਂ ਕੰਮ ਤੇ ਨਹੀਂ ਵੀ ਹੋ, ਤੁਸੀਂ ਛੁੱਟੀਆਂ ਤੇ ਹੋ, ਜੇ ਤੁਸੀਂ ਆਪਣੀ ਪੇਡ ਲੀਵ ਤੇ ਹੋ ਜਾਂ ਤੁਸੀਂ ਆਪਣੀ ਐਨੂਅਲ ਲੀਵ ਤੇ ਜਾਂ ਸਿਕ ਲੀਵ ਤੇ ਹੋ ਤੇ ਤੁਹਾਨੂੰ ਸੱਟ ਲੱਗੀ, ਤਾਂ ਵੀ ਤੁਹਾਨੂੰ ਪ੍ਰੋਪਰ Income Protection ਜਿਹੜੀ ਆ ਉਹ ਕਵਰ ਕਰਦੀ ਹੈ।
ਹਾਂਜੀ। ਠੀਕ ਆ।
ਜੇ ਤੁਸੀਂ ਘੁੰਮਣ ਗਏ ਹੋਏ ਹੋ ਛੁੱਟੀਆਂ ਤੇ, ਸਪੋਜ਼ ਉੱਥੇ ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਚਲੋ ਛੁੱਟੀਆਂ ਤਾਂ ਆਪਾਂ ਇੰਜੋਏ ਕਰਨੀਆਂ ਹੁੰਦੀਆਂ ਨੇ ਹਮੇਸ਼ਾ, ਤੇ ਛੁੱਟੀਆਂ ਤੇ ਕੋਈ ਐਕਸੀਡੈਂਟ ਹੋ ਗਿਆ ਤਾਂ ਉਹਦੇ ਵਾਸਤੇ ਵੀ Income Protection ਤੁਹਾਨੂੰ ਕਵਰ ਕਰੇਗੀ।
ਹਾਂਜੀ। ਠੀਕ ਆ। ਹਾਂਜੀ ਹਾਂਜੀ ਹਾਂਜੀ। ਓਕੇ।
ਮਤਲਬ ਉਹਦੇ ਵਿੱਚ ਕੋਈ ਲਿਮਿਟ ਨਹੀਂ ਹੈਗੀ, ਤੁਹਾਡੀ Income Protection ਤੁਹਾਨੂੰ ਹਰ ਇੱਕ ਤਰ੍ਹਾਂ ਕਵਰ ਕਰਦੀ ਹੈ। ਬਸ ਇੱਕ ਜਦ ਤੁਸੀਂ ਲੀਵ ਵਿਦਆਊਟ ਪੇ ਤੇ ਹੁੰਦੇ ਹੋ, ਉੱਥੇ ਥੋੜ੍ਹਾ ਜਿਹਾ ਡਿਫਰੈਂਸ ਹੋ ਜਾਂਦਾ।
ਹੂੰ ਹੂੰ
ਜੇ ਤੁਸੀਂ ਛੁੱਟੀਆਂ ਲਿੱਤੀਆਂ ਹੋਈਆਂ ਨੇ ਲੀਵ ਵਿਦਆਊਟ ਪੇ, ਤੁਸੀਂ ਮਤਲਬ ਸੈਲਰੀ ਨਹੀਂ ਲੈ ਰਹੇ ਪਰ ਤੁਸੀਂ ਛੁੱਟੀਆਂ ਤੇ ਹੋ, ਹਾਲੇ ਤੁਸੀਂ ਰਿਜ਼ਾਈਨ ਨਹੀਂ ਕੀਤਾ ਜਾਂ ਕੁਛ, ਉਹਦੇ ਵਾਸਤੇ ਇਹ ਹੁੰਦਾ, ਉਹਦੇ ਵਿੱਚ ਇਹ ਥੋੜ੍ਹਾ ਜਿਹਾ ਇੰਨਾ ਕੁ ਪੰਗਾ ਪੈਂਦਾ ਕਿ ਜਦੋਂ ਜੇ ਤੁਹਾਨੂੰ ਲੀਵ ਵਿਦਆਊਟ ਪੇ ਤੇ ਕੋਈ ਐਕਸੀਡੈਂਟ ਹੋ ਗਿਆ, ਤੁਹਾਨੂੰ ਕੋਈ ਸੱਟ ਲੱਗ ਗਈ ਤੇ ਤੁਸੀਂ ਕੰਮ ਤੇ ਨਹੀਂ ਜਾ ਸਕਦੇ, ਜਦੋਂ ਤੱਕ ਤੁਹਾਡੀ ਲੀਵ ਜਿਹੜੀ ਵਿਦਆਊਟ ਪੇ ਉਹ ਖਤਮ ਨਹੀਂ ਹੁੰਦੀ, ਉਦੋਂ ਤੱਕ ਤੁਹਾਡਾ Income Protection ਸਟਾਰਟ ਨਹੀਂ ਹੁੰਦਾ।
ਹੂੰ।
ਪਰ ਤੁਸੀਂ ਤਾਂ ਵੀ ਐਲੀਜੀਬਲ ਹੈਗੇ ਹੋ ਆਪਣੀ Income Protection ਲਈ।
ਠੀਕ ਹੈ ਜੀ। ਹਾਂਜੀ, ਜਦੋਂ ਤੱਕ ਤੁਸੀਂ ਲੀਵ ਲਿੱਤੀ ਹੋਈ ਹੈ ਉਸ ਤੋਂ ਬਾਅਦ।
ਹਾਂ ਬਿਲਕੁਲ, ਉਸ ਤੋਂ ਨੈਚੁਰਲੀ ਕਿਉਂਕਿ ਤੁਸੀਂ ਪਹਿਲਾਂ ਹੀ ਲੀਵ ਵਿਦਆਊਟ ਪੇ ਤੇ ਸੀਗੇ, ਤਾਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹ ਫੇਅਰ ਇਨਫ ਹੈ ਕਿ ਉਸ ਤੋਂ ਬਾਅਦ ਤੁਹਾਡੀ ਜਿਹੜੀ ਇਨਕਮ ਪ੍ਰੋਟੈਕਸ਼ਨ ਦੀ ਆਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਹਾਂਜੀ, ਫਿਰ ਪ੍ਰੀਟੀ ਮੱਚ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਵਰਕ ਕਵਰ ਹੁੰਦਾ, ਉਹ ਸਾਡਾ EMPLOYER ਸਾਨੂੰ ਪੇ ਕਰਦਾ ਹੈ ਨਾ, ਤੇ ਉਹ ਸਿਰਫ ਕੰਮ ਤੇ ਜਿਹੜੇ ਐਕਸੀਡੈਂਟ ਹੁੰਦੇ ਨੇ ਉਹ ਹੁੰਦੇ ਨੇ।
ਹਾਂ ਬਿਲਕੁਲ
Income Protection ਸਾਡੇ ਸੁਪਰ ਵੱਲੋਂ ਹੋ ਸਕਦੀ ਹੈ ਜਾਂ ਫਿਰ ਐਕਸਟਰਨਲ ਬਿਜ਼ਨੈਸਿਸ ਵੱਲੋਂ ਹੋ ਸਕਦੀ ਹੈ, ਜਿਹੜਾ ਤੋਂ ਆਪਾਂ ਇੰਸ਼ੋਰੈਂਸ ਲੈਂਦੇ ਹਾਂ, ਤੇ ਉਹ ਸਾਨੂੰ ਕਵਰ ਕਰ ਸਕਦੀ ਹੈ ਕਿਸੇ ਵੀ ਸਿਚੁਏਸ਼ਨ 'ਚ।
ਬਿਲਕੁਲ
ਇਹ ਸੈਲਰੀ ਟਾਈਪ ਕੰਮ ਹੁੰਦੇ ਆ ਫਿਰ Income Protection?
ਬਿਲਕੁਲ। Income Protection ਦੀ ਜਿਹੜੀ ਪੇਮੈਂਟਸ ਹੁੰਦੀਆਂ ਨੇ ਨਾ, Income Protection ਜਿਹੜੀਆਂ ਪੇਮੈਂਟਸ ਨੇ ਉਹ ਸਾਨੂੰ ਜਾਂ ਤਾਂ ਮੰਥਲੀ ਆਉਂਦੀਆਂ ਨੇ। ਹੁਣ ਇਹ ਡਿਪੈਂਡ ਕਰਦਾ ਕਿ ਤੁਸੀਂ ਕਿਹੜੇ ਸੁਪਰ ਫੰਡ ਤੋਂ Income Protection ਲਿੱਤੀ ਹੈ, ਤੁਸੀਂ ਕਿਹੜੀ ਪ੍ਰਾਈਵੇਟ ਕੰਪਨੀ ਤੋਂ।
ਹਾਂਜੀ। ਹੂੰ।
ਹਰ ਕੰਪਨੀ ਦੇ ਡਿਫਰੈਂਟ ਰੂਲਸ ਨੇ, ਪਰ ਦੋ ਹੀ ਤਰੀਕੇ ਨਾਲ ਵੈਸੇ ਇਹ ਹੁੰਦੀ ਹੈ, ਜਾਂ ਮੰਥਲੀ ਤੁਹਾਨੂੰ ਪੇ ਕਰਦੇ ਨੇ ਮਹੀਨੇ ਬਾਅਦ ਤੇ ਜਾਂ ਫਿਰ 15 ਦਿਨਾਂ ਬਾਅਦ, ਜਿਵੇਂ ਤੁਹਾਡੀ ਸੈਲਰੀ ਆਉਂਦੀ ਹੈ।
ਹਾਂਜੀ। ਹੂੰ।
ਤੇ ਇਹ ਸੈਲਰੀ ਦਾ ਜਿਹੜਾ ਕੁਝ ਪਰਸੈਂਟ ਹੈ ਤੁਹਾਨੂੰ ਪੇ ਹੁੰਦਾ, ਇਹ ਪੂਰੀ 100% ਸੈਲਰੀ ਨਹੀਂ ਪੇ ਕਰਦੇ।
ਹਾਂਜੀ। ਓਕੇ।
ਜਿਵੇਂ ਵਰਕ ਕਵਰ ਹੈ ਜਿਹੜਾ, ਉਹ ਤੁਹਾਨੂੰ 80% ਪੇ ਕਰਦਾ।
ਹਾਂਜੀ, ਪਰ ਇਹ ਕੰਪਨੀਜ਼ 'ਤੇ ਵੀ ਡਿਪੈਂਡ ਕਰ ਸਕਦਾ ਕਿ?
ਹਾਂ, ਇਹ ਕੰਪਨੀਜ਼ ਤੇ ਡਿਪੈਂਡ ਕਰਦਾ। ਸਭ ਤੋਂ ਇਹ ਕੰਪਨੀਜ਼ ਨਾਲੋਂ ਜ਼ਿਆਦਾ ਡਿਪੈਂਡ ਕਰਦਾ ਕਿ ਤੁਸੀਂ ਕਿਹੜੇ ਤਰੀਕੇ ਦੀ ਇੰਸ਼ੋਰੈਂਸ ਲਿੱਤੀ ਹੋਈ ਹੈ।
ਹਾਂਜੀ।
ਜੇ ਤੁਸੀਂ ਮਤਲਬ ਇੰਸ਼ੋਰੈਂਸ, ਹੁਣ ਇੱਥੇ ਵੇਟਿੰਗ ਪੀਰੀਅਡ ਦੀ ਗੱਲ ਆ ਜਾਂਦੀ ਹੈ।
ਹੂੰ।
ਇੱਕ ਹੁੰਦਾ 30 ਡੇ ਵੇਟਿੰਗ ਪੀਰੀਅਡ ਤੇ ਇੱਕ ਹੁੰਦਾ 90 ਡੇ ਵੇਟਿੰਗ ਪੀਰੀਅਡ।
ਹਾਂਜੀ। ਹਾਂਜੀ।
30 ਡੇ ਵੇਟਿੰਗ ਪੀਰੀਅਡ ਜੇ ਤੁਸੀਂ ਲੈਂਦੇ ਹੋ ਤਾਂ ਉਹਦੇ 'ਚ ਜਿਹੜੇ ਪ੍ਰੀਮੀਅਮਸ ਨੇ, ਜਿਹੜੀ ਫੀਸ ਆ, ਥੋੜੀ ਹਾਈ ਹੁੰਦੀ ਆ।
ਹੂੰ।
ਵੇਟਿੰਗ ਪੀਰੀਅਡ ਪਹਿਲਾਂ ਮੈਂ ਐਕਸਪਲੇਨ ਕਰ ਦਿਆਂਗੀ ਕੀ ਹੁੰਦਾ।
ਹਾਂਜੀ, ਤੁਸੀਂ ਥੋੜ੍ਹਾ ਜਿਹਾ ਦੱਸ ਦਿਓ ਪਲੀਜ਼ ਦਰਸ਼ਕਾਂ ਨੂੰ।
ਵੇਟਿੰਗ ਪੀਰੀਅਡ ਹੁੰਦਾ, ਜੇ 30 ਡੇਜ਼ ਦਾ ਤੁਹਾਡਾ ਵੇਟਿੰਗ ਪੀਰੀਅਡ ਹੈ ਤਾਂ ਪਹਿਲੇ ਜਿਵੇਂ ਤੁਹਾਨੂੰ ਅੱਜ ਸੱਟ ਲੱਗੀ, ਕੱਲ ਤੋਂ ਸ਼ੁਰੂ ਹੋ ਜਾਏਗਾ ਤੁਹਾਡਾ ਵੇਟਿੰਗ ਪੀਰੀਅਡ।
ਹੂੰ ਹੂੰ।
ਉਹ ਪਹਿਲੇ 30 ਡੇਜ਼ ਤੱਕ ਤੁਹਾਨੂੰ ਕੋਈ ਵੀ ਮਨੀ ਜਿਹੜੀ ਹੈ ਉਹ ਨਹੀਂ ਮਿਲਦੀ, ਨਾ Income Protection ਤੋਂ ਤੇ ਨਾ ਵਰਕ ਕਵਰ ਤੋਂ।
ਠੀਕ ਹੈ, ਤਾਂ ਕਿ ਤੁਹਾਡੀ ਹੈਲਥ ਚੈੱਕ ਕਰ ਸਕਣ ਉਹ 30 ਡੇਜ਼ 'ਚ ਕਿੱਦਾਂ ਦੀ ਹੁੰਦੀ ਹੈ, ਇਸ ਕਰਕੇ?
ਨਹੀਂ, ਉਹ ਬਸ ਇੱਕ ਵੇਟਿੰਗ ਪੀਰੀਅਡ ਹੈ। ਉਹ ਚਾਹੁੰਦੇ ਨੇ ਕਿ ਤੁਸੀਂ ਜਿਹੜੀ ਤੁਹਾਡੇ ਕੋਲ ਲੀਵ ਹੈਗੀ ਆ, ਪੇਡ ਲੀਵ, ਉਹ ਪਹਿਲਾਂ ਤੁਸੀਂ ਯੂਜ਼ ਕਰ ਲਓ।
ਹੂੰ। ਓਕੇ।
ਤੇ ਉਹ 30 ਡੇ ਵੇਟਿੰਗ ਪੀਰੀਅਡ ਜਿਹੜਾ ਹੈ, ਅਕੋਰਡਿੰਗ ਟੂ ਲਾਅ ਉਹ ਦੇਣਾ ਹੀ ਪੈਂਦਾ, ਉਹ ਸਿਗਨੀਫੀਕੈਂਟ ਹੈ, ਉਹਨੂੰ ਤੁਸੀਂ ਕੱਟ ਨਹੀਂ ਸਕਦੇ ਜੇ ਤੁਹਾਡਾ 30 ਡੇ ਵੇਟਿੰਗ ਪੀਰੀਅਡ ਹੈ।
ਹਾਂਜੀ। ਓਕੇ। ਠੀਕ ਆ। ਹੂੰ
ਹੁਣ 30 ਡੇ ਵੇਟਿੰਗ ਪੀਰੀਅਡ ਦੇ ਜਿਹੜੇ ਪ੍ਰੀਮੀਅਮਸ ਨੇ ਉਹ ਥੋੜੇ ਹਾਈ ਨੇ। ਜੇ ਤੁਸੀਂ 90 ਦਿਨਾਂ ਦਾ ਵੇਟਿੰਗ ਪੀਰੀਅਡ ਰੱਖਣਾ ਚਾਹੁੰਦੇ ਹੋ ਤਾਂ ਜਿਹੜੀ ਤੁਹਾਡੀ Income Protection ਇੰਸ਼ੋਰੈਂਸ ਦੀ ਜਿਹੜੀ ਮਨੀ ਆਣੀ ਸਟਾਰਟ ਹੋਏਗੀ, ਪੈਸਾ, ਉਹ 90 ਦਿਨਾਂ ਬਾਅਦ ਆਏਗਾ, ਪਰ ਉਸ ਕੇਸ ਵਿੱਚ ਤੁਹਾਡੀ ਜਿਹੜੀ ਪ੍ਰੀਮੀਅਮਸ ਨੇ ਉਹ ਘੱਟ ਨੇ, ਕਾਫੀ ਜ਼ਿਆਦਾ ਫਰਕ ਹੁੰਦਾ, ਕਾਫੀ ਘੱਟ ਹੋ ਜਾਂਦੇ ਨੇ ਤੁਹਾਡੇ ਪ੍ਰੀਮੀਅਮ।
ਹੂੰ। ਹਾਂਜੀ। ਠੀਕ ਆ। ਹਾਂਜੀ।
ਸੋ ਇਹ ਹੁੰਦਾ ਵੇਟਿੰਗ ਪੀਰੀਅਡ।
ਤੇ ਹਾਂਜੀ, ਤੇ ਡਿਫਰੈਂਟ ਕੰਪਨੀਜ਼ ਦਾ ਡਿਫਰੈਂਟ ਵੇਟਿੰਗ ਪੀਰੀਅਡ ਹੋ ਸਕਦਾ?
ਨਹੀਂ, ਕੰਪਨੀਜ਼ ਦਾ ਆਸਟ੍ਰੇਲੀਆ ਵਿੱਚ ਜਾਂ 30 ਦਿਨਾਂ ਦਾ ਵੇਟਿੰਗ ਪੀਰੀਅਡ ਹੋਏਗਾ ਜਾਂ 90 ਦਿਨਾਂ ਦਾ, ਬਸ ਇਹੀ ਦੋ ਵੇਟਿੰਗ ਪੀਰੀਅਡਸ ਨੇ।
ਹਾਂਜੀ,
ਤੁਸੀਂ ਇਹਦੇ ਵਿੱਚੋਂ ਹੀ ਚੂਜ਼ ਕਰਨਾ ਹੁੰਦਾ ਜਦੋਂ ਤੁਸੀਂ ਆਪਣੀ Income Protection ਇੰਸ਼ੋਰੈਂਸ ਜਿਹੜੀ ਉਹ ਚੂਜ਼ ਕਰਦੇ ਹੋ।
ਠੀਕ ਆ ਜੀ। ਹੂੰ, ਠੀਕ ਆ। ਹਾਂਜੀ।
ਤੇ ਫਿਰ ਆ ਜਾਂਦਾ ਬੈਨੀਫਿਟ ਪੀਰੀਅਡ, ਕਿਉਂਕਿ Income Protection ਇੰਸ਼ੋਰੈਂਸ ਸਮਝਣ ਲਈ ਸਾਨੂੰ ਇਹ ਬਹੁਤ ਜ਼ਰੂਰੀ ਹੈ ਸਮਝਣਾ ਕਿ ਵੇਟਿੰਗ ਪੀਰੀਅਡ ਕੀ ਹੈ ਤੇ ਬੈਨੀਫਿਟ ਪੀਰੀਅਡ ਕੀ ਹੈ।
ਹਾਂਜੀ। ਹੂੰ। ਹਾਂਜੀ।
ਹੁਣ ਬੈਨੀਫਿਟ ਪੀਰੀਅਡ ਹੁੰਦਾ ਹੈ ਕਿ ਤੁਹਾਨੂੰ ਕਿੰਨਾ ਬੈਨੀਫਿਟ ਮਿਲਦਾ। ਬੈਨੀਫਿਟ ਮਤਲਬ ਤੁਹਾਨੂੰ ਕਿੰਨੀ ਦੇਰ ਤੱਕ ਜਿਹੜੀ ਹੈ ਉਹ ਪੈਸਾ ਜਿਹੜਾ ਉਹ ਤੁਹਾਡਾ ਸੁਪਰ ਫੰਡ ਜਾਂ ਤੁਹਾਡੀ ਪ੍ਰਾਈਵੇਟ ਇੰਸ਼ੋਰੈਂਸ ਕੰਪਨੀ ਦਿੰਦੀ ਹੈ ਜਿਹਨਾਂ ਤੁਹਾਡੀ ਇੰਸ਼ੋਰੈਂਸ।
ਹੂੰ। ਹਾਂਜੀ।
ਆਸਟ੍ਰੇਲੀਆ ਵਿੱਚ ਉਹ ਰੇਂਜ ਹੈਗੀ ਹੈ 6 ਮਹੀਨੇ ਤੋਂ ਲੈ ਕੇ 5 ਸਾਲ ਤੱਕ।
ਠੀਕ ਹੈ।
ਹੁਣ ਉਹ 'ਤੇ ਵੀ ਤੁਹਾਡੇ ਜਿਹੜੇ ਇਹ ਪ੍ਰੀਮੀਅਮਸ ਨੇ ਉਹ 'ਤੇ ਮੈਟਰ ਕਰਦੇ ਨੇ ਕਿ ਤੁਹਾਡੀ ਫੀਸ ਤੁਸੀਂ ਕਿੰਨੀ ਦਿੰਦੇ ਹੋ।
ਹੂੰ।
ਜੇ ਤੁਸੀਂ 6 ਮਹੀਨੇ ਦੀ ਲੈਂਦੇ ਹੋ ਤਾਂ ਉਹਦੀ ਫੀਸ ਘੱਟ ਹੈ।
ਹਾਂਜੀ।
ਜੇ ਤੁਸੀਂ ਫਿਰ 2 ਸਾਲ ਦੀ ਲੈ ਸਕਦੇ ਹੋ, ਸਾਲ ਦੀ ਲੈ ਸਕਦੇ ਹੋ, 3 ਸਾਲ ਦੀ ਲੈ ਸਕਦੇ ਹੋ ਤੇ 5 ਸਾਲ ਦੀ।
ਓਕੇ। ਵੇਟ, ਠੀਕ ਆ।
ਤੇ ਫਿਰ ਉਹਦੇ ਚ ਇਦਾਂ ਹੁੰਦਾ ਕਿ ਜਿਹੜਾ ਤੁਹਾਡਾ ਵੇਟਿੰਗ ਪੀਰੀਅਡ ਹੈ ਜਿੰਨਾ, ਸੌਰੀ, ਬੈਨੀਫਿਟ ਪੀਰੀਅਡ ਹੈ, ਜਿੰਨਾ ਤੁਸੀਂ ਚੂਜ਼ ਕਰਦੇ ਹੋ ਉਨੀ ਜ਼ਿਆਦਾ ਹਾਈ ਤੁਹਾਡੇ ਪ੍ਰੀਮੀਅਮਸ ਨੇ। ਉਹ ਹੁੰਦਾ ਤੁਹਾਡਾ ਬੈਨੀਫਿਟ ਪੀਰੀਅਡ।
ਓਕੇ।
ਆਮ ਤੌਰ ਤੇ ਜਿਹੜੀਆਂ ਜ਼ਿਆਦਾਤਰ ਇੰਸ਼ੋਰੈਂਸ ਕੰਪਨੀਆਂ ਨੇ ਉਹ 2 ਸਾਲ ਲਈ ਤੁਹਾਨੂੰ ਕਵਰ ਕਰਦੀਆਂ ਨੇ ਇੱਕ ਪਾਰਟਿਕੂਲਰ ਕੰਡੀਸ਼ਨ ਲਈ।
ਓਕੇ। ਹਾਂਜੀ।
ਜੇ ਸਪੋਜ਼ ਕਰੋ ਜਿਵੇਂ ਤੁਹਾਡੀ ਲੱਤ ਵਿੱਚ ਕੋਈ ਸੱਟ ਲੱਗ ਗਈ ਤੇ ਤੁਹਾਡਾ ਕੰਮ ਜਿਹੜਾ ਉਹ ਰੁਕ ਗਿਆ, ਉਹਦੇ ਕਰਕੇ ਤੁਸੀਂ ਨਹੀਂ ਕਰ ਸਕਦੇ।
ਹੂੰ। ਹਾਂਜੀ।
ਉਸ ਲੱਤ ਦੀ, ਜਿਵੇਂ ਲੈਫਟ ਲੱਤ 'ਚ ਲੱਗੀ ਆ ਤਾਂ ਲੈਫਟ ਲੈਗ ਲਈ ਤੁਹਾਨੂੰ ਉਹ ਕਵਰ ਕਰਨਗੇ ਆਲਮੋਸਟ 2 ਸਾਲਾਂ ਲਈ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਜੇ ਤੁਸੀਂ ਚਾਹੁੰਦੇ ਹੋ ਫਿਰ, ਪਰ ਉਸ ਚੀਜ਼ ਤੇ ਨਹੀਂ ਮਿਲਦੀ, ਉਹਦੇ ਵੀ ਰੂਲਸ ਨੇ ਡਿਫਰੈਂਟ ਡਿਫਰੈਂਟ, ਜਿਹੜੀ ਇੰਸ਼ੋਰੈਂਸ ਕੰਪਨੀਆਂ ਨੇ ਡਿਫਰੈਂਟ ਰੂਲਸ ਨੇ, ਪਰ 4 ਸਾਲਾਂ 'ਚ ਤੁਸੀਂ 2 ਸਾਲਾਂ ਲਈ ਅਪਲਾਈ ਕਰ ਸਕਦੇ ਹੋ ਆਲਮੋਸਟ, ਜਿੱਦਾਂ ਸਾਰੀ ਕੰਪਨੀਆਂ ਦਾ ਮੋਸਟਲੀ ਇਹ ਰੂਲ ਹੈ।
ਠੀਕ ਆ। ਹੂੰ। ਹਾਂਜੀ। ਠੀਕ ਆ। ਹਾਂਜੀ, ਤੇ ਡਿਫਰੈਂਟ ਮੈਡੀਕਲ ਕੰਡੀਸ਼ਨਸ ਦੇ ਡਿਫਰੈਂਟ ਬੈਨੀਫਿਟ ਪੀਰੀਅਡਸ ਵੀ ਹੋ ਸਕਦੇ ਨੇ?
ਹਾਂ, ਹੁਣ ਇਦਾਂ ਹੁੰਦਾ ਹੈ ਕਿ ਜੇ ਤੁਹਾਨੂੰ ਇੱਕ ਸੱਟ ਆਲਰੇਡੀ ਲੱਗ ਗਈ ਤੇ ਫਿਰ ਤੁਸੀਂ Income Protection ਇੰਸ਼ੋਰੈਂਸ ਤੇ ਚਲੇ ਗਏ।
ਹਾਂਜੀ। ਹੂੰ।
Income Protection ਇੰਸ਼ੋਰੈਂਸ ਤੇ ਹੁੰਦੇ ਹੁੰਦੇ ਤੁਸੀਂ ਘਰ ਸੀਗੇ, ਤੁਸੀਂ ਫਿਰ ਡਿੱਗ ਪਏ, ਤੁਹਾਨੂੰ ਕੋਈ ਹੋਰ ਸੱਟ ਲੱਗ ਗਈ, ਪਰ ਉਹ ਕੰਡੀਸ਼ਨ ਜਿਹੜੀ ਆ ਤੁਹਾਡੀ ਇਹਦੇ ਨਾਲ ਬਿਲਕੁਲ ਕਨੈਕਟਡ ਨਹੀਂ ਹੈਗੀ, ਉਹ ਇੱਕ ਡਿਫਰੈਂਟ ਕੰਡੀਸ਼ਨ ਹੈ ਜਿਵੇਂ ਤੁਹਾਡੀ ਮੈਡੀਕਲ, ਉਹਦੇ ਤੇ ਫਿਰ ਤੁਹਾਡਾ ਵੇਟਿੰਗ ਪੀਰੀਅਡ 30 ਡੇਜ਼ ਦਾ ਹੋਏਗਾ, ਪਰ ਉੱਤੇ ਤੁਹਾਨੂੰ ਜਿਹੜੀ Income Protection ਆ ਉਹ ਫਿਰ ਦੁਬਾਰਾ ਮਿਲ ਸਕਦੀ ਹੈ।
ਹਾਂਜੀ। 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 ਹੂੰ। ਠੀਕ ਆ।
ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਨੂੰ ਦੋ ਸੈਲਰੀਜ਼ ਮਿਲਣਗੀਆਂ, ਸੈਲਰੀ ਤੁਹਾਨੂੰ ਇੱਕ ਹੀ ਮਿਲੇਗੀ।
ਹਾਂਜੀ।
ਪਰ ਜੇ ਉਹ ਜਿਵੇਂ ਇਹ ਤੁਹਾਡੀ 2 ਸਾਲ ਦੀ ਸਪੋਜ਼ ਕਰ ਲਓ ਇੰਸ਼ੋਰੈਂਸ ਸੀਗੀ, ਇੱਕ ਸਾਲ ਬਾਅਦ ਤੁਹਾਨੂੰ ਉਹ ਸੱਟ ਲੱਗੀ, ਪਰ ਉਹ ਜਿਹੜੀ ਦੂਸਰੀ ਇੰਸ਼ੋਰੈਂਸ ਆ ਉਹ ਸ਼ੁਰੂ ਹੋਏਗੀ ਤੁਹਾਡੀ ਸਾਲ ਬਾਅਦ, ਯਾਨੀ 2 ਸਾਲ ਦਾ ਪਹਿਲਾਂ ਉਹਨਾਂ ਨੇ ਪੀਰੀਅਡ ਕੰਪਲੀਟ ਕਰਨਾ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਜਿਹੜੀ 1 ਸਾਲ ਦੀ ਰਹਿ ਗਈ ਉਹ ਦੇਣਗੇ, ਕਿਉਂਕਿ ਉਹ ਜਿਹੜੀ 2 ਸਾਲ ਦੀ ਅਗਲੀ ਮਿਲਣੀ ਸੀ ਉਹ ਤੁਹਾਡੀ 1 ਸਾਲ ਤੁਸੀਂ ਪਹਿਲਾਂ ਲੈ ਲਈ।
ਹਾਂਜੀ। ਹੂੰ। ਠੀਕ ਆ। ਹਾਂਜੀ। ਓਕੇ, ਸਮਝ ਲੱਗ ਗਈ ਮੈਨੂੰ।
ਹਾਂ,
ਫਿਰ ਜਿੱਦਾਂ ਜਦੋਂ ਤੁਸੀਂ ਇੱਕ ਚੀਜ਼ ਤੋਂ ਪੇ ਹੋ ਰਹੇ ਹੋ, ਤੁਹਾਨੂੰ ਦੂਜੀ ਜਗ੍ਹਾ ਤੋਂ ਪੇ ਨਹੀਂ ਆਏਗੀ, ਇੱਦਾਂ ਕਹਿ ਰਹੇ ਹੋ? ਆਈ ਮੀਨ Income Protection ਤੋਂ ਪੇ ਨਹੀਂ ਆਏਗੀ ਜੇ ਤੁਹਾਨੂੰ ਹੋਰ ਕਿਤੋਂ ਪੇ ਆ ਰਹੀ ਹੈ, ਇੱਦਾਂ ਕਹਿ ਸਕਦੇ ਹਾਂ?
ਬਿਲਕੁਲ।
ਜੇ
ਨਹੀਂ, ਜੇ ਤੁਸੀਂ ਮਤਲਬ Income Protection ਤੇ ਆਲਰੇਡੀ ਹੈਗੇ ਹੋ ਤਾਂ ਉਹ ਤੁਹਾਨੂੰ ਦੋ, ਜੇ ਤੁਹਾਨੂੰ ਦੋ ਸੱਟਾਂ ਲੱਗ ਗਈਆਂ ਡਿਫਰੈਂਟ ਤਰੀਕੇ ਦੀਆਂ, ਤਾਂ ਤੁਹਾਨੂੰ ਦੋ ਵਾਰੀ ਪੇ ਨਹੀਂ ਕਰਦੇ, ਉਹ ਤੁਹਾਨੂੰ ਇੱਕੋ ਵਾਰੀ ਪੇ ਕਰਦੇ ਨੇ।
ਹਾਂਜੀ। ਹਾਂਜੀ। ਹਾਂਜੀ, ਉਹੀ। ਹਾਂਜੀ ਹਾਂਜੀ, ਨੋਰਮਲ।
ਮਤਲਬ ਇੱਕ ਟਾਈਮ ਤੇ ਤੁਸੀਂ ਇੱਕੋ ਹੀ ਬੈਨੀਫਿਟ ਲੈ ਸਕਦੇ ਹੋ।
ਹਾਂਜੀ, ਜਿੱਦਾਂ ਨੋਰਮਲ ਸੈਲਰੀ ਵਾਂਗੂ, ਪਰ ਮੇਰਾ ਮਤਲਬ ਸੀਗਾ ਕਿ ਜਿਵੇਂ ਕੰਮ ਕਰਦੇ ਪਏ ਹਾਂ ਆਪਾਂ ਤੇ ਸੈਲਰੀ ਆਉਂਦੀ ਪਈ ਆ, ਫਿਰ Income Protection ਨਹੀਂ ਪੇ ਕਰੇਗੀ ਜੇ ਸਾਨੂੰ ਕਿਤੋਂ ਹੋਰ ਕਿਤੋਂ ਸੈਲਰੀ ਆਉਂਦੀ ਪਈ ਹੈ।
ਹਾਂ, ਬਿਲਕੁਲ। ਨਹੀਂ, ਜੇ ਤੁਹਾਡੀ ਸੈਲਰੀ ਤੁਹਾਨੂੰ ਕਿਤੇ ਹੋਰ ਆ ਰਹੀ ਹੈ ਤਾਂ ਫਿਰ ਜੇ ਤੁਸੀਂ ਥੋੜੀ ਸੈਲਰੀ ਲੈ ਰਹੇ ਹੋ ਤਾਂ ਫਿਰ ਤੁਹਾਨੂੰ ਉਹ ਟਾਪ ਅਪ ਕਰ ਦਿੰਦੇ ਨੇ।
ਹੂੰ। ਹਾਂਜੀ। ਹਾਂਜੀ।
ਜਿਵੇਂ ਤੁਸੀਂ ਸਪੋਜ਼ ਕਰੋ ਤੁਸੀਂ ਠੀਕ ਹੋ ਗਏ ਥੋੜਾ ਥੋੜਾ, ਪਰ ਤੁਸੀਂ ਪੂਰਾ ਕੰਮ ਨਹੀਂ ਕਰ ਸਕਦੇ, ਤੁਸੀਂ 2 ਦਿਨਾਂ ਲਈ ਕੰਮ ਤੇ ਜਾ ਰਹੇ ਹੋ ਪਰ 3 ਦਿਨਾਂ ਲਈ ਤੁਸੀਂ ਨਹੀਂ ਜਾ ਰਹੇ, ਜਦਕਿ ਪਹਿਲਾਂ ਤੁਸੀਂ ਪੂਰੇ 5 ਦਿਨ ਕੰਮ ਤੇ ਜਾ ਰਹੇ ਸੀ।
ਹਾਂਜੀ। ਹੂੰ। ਹੂੰ। ਹਾਂਜੀ। ਹਾਂਜੀ।
ਫਿਰ ਉਸ ਕੇਸ 'ਚ ਕੀ ਹੁੰਦਾ, ਉਹਨੂੰ ਅਸੀਂ ਕਹਿੰਦੇ ਹਾਂ return to work reduced hours ਲਈ, ਮਤਲਬ ਘੱਟ ਕੰਮ ਘੰਟਿਆਂ ਲਈ ਕੰਮ, ਕਿਉਂਕਿ ਕਈ ਵਾਰ ਡਾਕਟਰਸ ਕਹਿ ਦਿੰਦੇ ਨੇ ਕਿ ਤੁਸੀਂ ਫੁੱਲ ਟਾਈਮ ਹਜੇ ਨਹੀਂ ਕੰਮ ਕਰਨ ਦੇ ਯੋਗ ਹੈਗੇ, ਪਰ ਤੁਸੀਂ ਥੋੜਾ ਕੰਮ ਕਰ ਸਕਦੇ ਹੋ।
ਹਾਂਜੀ। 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 ਹਾਂਜੀ।
ਉਹਦੇ ਵਿੱਚ Income Protection ਇੰਸ਼ੋਰੈਂਸ ਜਿਹੜੀ ਹੈਗੀ ਆ ਉਹ ਤੁਹਾਨੂੰ ਬਾਕੀ ਦਿਨਾਂ ਲਈ ਕਵਰ ਕਰਦੀ ਹੈ। ਜੇ ਤੁਸੀਂ 2 ਦਿਨ ਕੰਮ ਕਰਦੇ ਹੋ ਤਾਂ ਪਿਛਲੇ 3 ਦਿਨ ਤੁਹਾਨੂੰ Income Protection ਇੰਸ਼ੋਰੈਂਸ ਜਿਹੜੀ ਆ ਉਹ ਟੌਪ ਅਪ ਕਰਦੀ ਹੈ।
ਹਾਂਜੀ, ਠੀਕ ਆ, ਫੁੱਲ ਨਹੀਂ ਕਰਦੀ ਫਿਰ।
ਉਹਨੂੰ ਅਸੀਂ ਕਹਿੰਦੇ ਹਾਂ ਰਿਟਰਨ ਟੂ ਵਰਕ। ਹਾਂ, ਤੇ ਉਹ ਵੀ ਇੱਕ ਅਲੱਗ ਪਹਿਲੂ ਹੈ।
ਠੀਕ ਆ।
ਮਤਲਬ Income Protection ਇੰਸ਼ੋਰੈਂਸ, ਹਿਤ ਕੰਵਰ, ਇੰਨੀ ਜ਼ਿਆਦਾ ਡੀਟੇਲ 'ਚ ਹੈ ਕਿ ਬਹੁਤ ਇਹਦੇ ਲਈ ਟਾਈਮ ਚਾਹੀਦਾ ਇਹਨੂੰ ਐਕਸਪਲੇਨ ਕਰਨ ਦਾ।
ਹਾਂਜੀ
ਪਰ ਅੱਜ ਦੇ ਪ੍ਰੋਗਰਾਮ 'ਚ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀ ਕੁ ਅਸੀਂ ਰਿਸਰਚ ਕੀਤੀ ਹੈ ਕਿ ਅਸੀਂ ਸਾਰਾ ਮੇਨ ਮੇਨ ਜਿਹੜੇ ਇਹਦੇ 'ਚ ਟੌਪਿਕਸ ਨੇ, ਜਿਹੜੀ ਮੇਨ ਮੇਨ ਚੀਜ਼ਾਂ ਨੇ ਸਾਨੂੰ ਸਾਰਿਆਂ ਨੂੰ ਪਤਾ ਹੋਣੀ ਚਾਹੀਦੀਆਂ ਨੇ, ਉਹ ਕਵਰ ਕਰ ਲਈਏ ਜ਼ਰੂਰ, ਹਨਾ।
ਹਾਂਜੀ, ਜ਼ਰੂਰ, ਬਰੀਫਲੀ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ। ਤੇ ਆਪਾਂ ਹੁਣ ਗੱਲ ਕਰ ਚੁੱਕੇ ਹਾਂ Income Protection ਦੀ, ਤੇ ਆਪਾਂ ਫਿਰ ਅਪਲਾਈ ਕਿੱਦਾਂ ਕਰ ਸਕਦੇ ਹਾਂ?
Income Protection ਅਪਲਾਈ ਕਰਨ ਲਈ ਉਹਦੇ ਵਿੱਚ ਤੁਹਾਨੂੰ ਇੱਕ ਐਪਲੀਕੇਸ਼ਨ ਪਾਣੀ ਪੈਂਦੀ ਹੈ।
ਹਾਂਜੀ
ਐਪਲੀਕੇਸ਼ਨ ਤੁਸੀਂ ਪਾਉਂਦੇ ਹੋ, ਉਹ ਮਤਲਬ ਤੁਸੀਂ ਇੱਕ ਫਾਰਮਸ ਹੁੰਦੇ ਨੇ ਜਿਹੜੇ ਭਰਨੇ ਹੁੰਦੇ ਆ।
ਹਾਂਜੀ,
ਉਹਦੇ ਵਿੱਚ ਇੱਕ ਫਾਰਮ ਹੁੰਦਾ ਜਿਹੜਾ ਤੁਸੀਂ ਭਰਨਾ ਤੇ ਦੋ ਫਾਰਮਸ ਹੁੰਦੇ ਨੇ।
ਹੂੰ,
ਇੱਕ ਫਾਰਮ ਤੁਹਾਡਾ ਜਿਹੜਾ ਜਨਰਲ ਪ੍ਰੈਕਟੀਸ਼ਨਰ ਹੈ, ਡਾਕਟਰ ਜਿਹੜਾ, ਉਹ ਭਰਦਾ ਤੇ ਇੱਕ ਫਾਰਮ ਜਿਹੜਾ ਤੁਹਾਡਾ ਸਪੈਸ਼ਲਿਸਟ ਹੈ ਉਹ ਭਰਦਾ।
ਹਾਂਜੀ, ਠੀਕ ਆ,
ਤੇ ਉਹਦੇ ਨਾਲ ਨਾਲ ਹੁਣ ਹਰ ਸੁਪਰ ਫੰਡ ਦੀ ਡਿਫਰੈਂਟ ਰਿਕੁਆਇਰਮੈਂਟਸ ਹੁੰਦੀਆਂ ਨੇ ਕਿ ਉਹਨਾਂ ਨੂੰ ਕਿੰਨੀਆਂ ਕੁ ਮੈਡੀਕਲ ਰਿਪੋਰਟਸ ਚਾਹੀਦੀਆਂ ਨੇ।
ਠੀਕ ਹੈ ਜੀ। ਹੂੰ, ਹਾਂਜੀ,
ਉਹਦੇ ਨਾਲ ਉਹਨਾਂ ਨੂੰ ਪੂਰਾ ਐਵੀਡੈਂਸ ਚਾਹੀਦਾ ਹੁੰਦਾ ਹੈ ਕਿ ਤੁਸੀਂ ਕਦੋਂ ਤੁਹਾਡੇ ਸੱਟ ਲੱਗੀ, ਕਦੋਂ ਤੁਸੀਂ ਐਕਸ-ਰੇਜ਼ ਕਰਾਏ, ਜਿਹੜੇ ਐਕਸ-ਰੇਜ਼ ਨੇ ਉਹਦੇ ਵਿੱਚ ਜਿਹੜੇ ਤੁਸੀਂ ਸਕੈਨਸ ਕਰਾਏ ਨੇ, ਜਾਂ ਕੋਈ ਬਿਮਾਰੀ ਵੀ ਹੈਗੀ ਹੈ ਤਾਂ ਉਹਦੇ 'ਚ ਤੁਸੀਂ ਕਿਹੜੀਆਂ ਮੈਡੀਸਿਨਸ ਖਾ ਰਹੇ ਹੋ, ਕਿਹੜੀਆਂ ਦਵਾਈਆਂ ਦੀ ਲਿਸਟ ਹੈ, ਉਹ ਤੁਸੀਂ ਕਿੰਨੀ ਦੇਰ ਤੱਕ ਖਾ ਰਹੇ ਹੋ, ਉਹ ਸਾਰੇ ਐਵੀਡੈਂਸ ਜਿਹੜੇ ਨੇ ਤੁਸੀਂ ਉਹਦੇ ਨਾਲ ਅਟੈਚ ਕਰਦੇ ਹੋ।
ਹੂੰ, ਠੀਕ ਆ, ਹਾਂਜੀ ਹਾਂਜੀ ਹਾਂਜੀ, ਠੀਕ ਆ, ਹਾਂਜੀ। ਪ੍ਰੀਟੀ ਮੱਚ ਵੈਲਿਡ ਸਰਟੀਫਿਕੇਸ਼ਨ ਹੋਣੀ ਚਾਹੀਦੀ ਆ ਕਿ ਕੋਈ ਵੀ ਹੈਗੀ ਇੱਕ ਤਾਂ ਉਹ ਦੇਖਣਗੇ ਡਾਕੂਮੈਂਟੇਸ਼ਨ ਵਗੈਰਾ ਕਿ ਸੱਚੀ ਹੈਗੀ ਵੀ ਹੈ ਕਿ ਨਹੀਂ ਬਿਮਾਰੀ।
ਹਾਂ, ਬਿਲਕੁਲ ਬਿਲਕੁਲ। ਬਹੁਤ ਸਾਰੇ ਡਾਕੂਮੈਂਟਸ ਕਈ ਵਾਰ ਪ੍ਰੋਵਾਈਡ ਕਰਾਉਣੇ ਪੈਂਦੇ ਨੇ, ਪਰ ਉਹ ਇੰਨੇ ਔਖੇ ਨਹੀਂ, ਕਿਉਂਕਿ ਜਦੋਂ ਤੁਸੀਂ ਜਿਵੇਂ ਤੁਹਾਨੂੰ ਸੱਟ ਲੱਗੀ, ਤੁਸੀਂ ਹਸਪੀਟਲ ਜਾਓਗੇ, ਫਿਰ ਹਸਪੀਟਲ 'ਚ ਜਿਹੜੀ ਤੁਹਾਡੀ ਐਡਮਿਸ਼ਨ ਹੋਈ ਆ, ਤੁਹਾਡਾ ਡਿਸਚਾਰਜ ਤੁਸੀਂ ਹੋਏ ਹਸਪੀਟਲ ਤੋਂ, ਤਾਂ ਉਹਦੀ ਡਿਸਚਾਰਜ ਸਮਰੀ ਜਿਹੜੀ ਉਹ ਤੁਸੀਂ ਉਹਦੇ ਨਾਲ ਅਟੈਚ ਕਰ ਸਕਦੇ ਹੋ।
ਹਾਂਜੀ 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 ਹਾਂਜੀ, ਠੀਕ ਆ। ਤੇ ਆਪਾਂ ਜਿੱਦਾਂ ਲੱਤਾਂ ਤੋੜਨ ਦੀ ਗੱਲ ਕੀਤੀ ਸੀਗੀ, ਜਿਹੜੀ ਫਿਜ਼ੀਕਲ ਇੰਜਰੀ ਹੁੰਦੀ ਹੈ, ਤੇ ਸਾਈਕੋਲੋਜੀਕਲ ਇੰਜਰੀਜ਼ ਵੀ ਕਵਰ ਹੁੰਦੀਆਂ ਫਿਰ ਆਈਪੀ 'ਚ?
ਸਾਰਾ ਕੁਝ, ਹਾਂ, ਬਿਲਕੁਲ ਕਵਰ ਹੁੰਦਾ।
ਠੀਕ ਆ, ਹਾਂਜੀ
ਸਾਈਕੋਲੋਜੀਕਲ ਜਿਹੜੀ ਤੁਹਾਡੀਆਂ ਇੰਜਰੀਜ਼ ਨੇ, ਉਹਦੇ ਵਿੱਚ ਤੁਹਾਡੀ ਐਂਜ਼ਾਈਟੀ, ਡਿਪਰੈਸ਼ਨ, ਤੁਹਾਨੂੰ PTSD ਜਿਹੜੀ ਹੈਗੀ ਆ, ਉਹ ਮਤਲਬ ਹਰ ਤਰ੍ਹਾਂ ਦੀ ਕੰਡੀਸ਼ਨਸ ਜਿਹੜੀਆਂ ਉਹ ਕਵਰ ਹੁੰਦੀਆਂ।
ਹਾਂਜੀ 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 ਹਾਂਜੀ
ਮਿਨੀਮਮ ਤੋਂ ਮਿਨੀਮਮ ਜੇ ਤੁਹਾਨੂੰ ਐਂਜ਼ਾਈਟੀ ਵੀ ਹੈਗੀ ਆ, ਉਹ ਵੀ ਕਵਰ ਹੋ ਸਕਦੀ ਹੈ। ਜੇ ਤੁਹਾਡੇ ਸਪੈਸ਼ਲਿਸਟ ਜੇ ਮਤਲਬ ਜ਼ਿਆਦਾ ਵੱਧ ਜੇ, ਤੁਹਾਡਾ ਸਪੈਸ਼ਲਿਸਟ ਕਹੇ ਕਿ ਤੁਸੀਂ ਕੰਮ ਤੇ ਨਹੀਂ ਜਾ ਸਕਦੇ ਕਿਉਂਕਿ ਤੁਹਾਨੂੰ ਡਿਪਰੈਸ਼ਨ ਤੇ ਐਂਜ਼ਾਈਟੀ ਜਿਹੜੀ ਵੱਧ ਗਈ ਹੈ, ਤਾਂ ਫਿਰ ਉਹ ਵੀ, ਹਾਂ, ਬਿਲਕੁਲ ਪੂਰੀ ਕਵਰ ਹੁੰਦੀ ਹੈ।
ਹਾਂਜੀ, ਠੀਕ ਆ, ਹਾਂਜੀ। ਫਿਰ ਪ੍ਰੋਫੈਸ਼ਨਲ, ਜਦੋਂ ਤੱਕ ਪ੍ਰੋਫੈਸ਼ਨਲ ਡਾਕਟਰ ਜਾਂ ਕੋਈ ਮੈਡੀਕਲ ਸਰਟੀਫਾਇਰ ਕਹਿ ਦੇ ਕਿ ਹਾਂਜੀ ਇਹ ਨਹੀਂ ਕਰ ਸਕਦੇ ਕੰਮ ਇਸ ਪੀਰੀਅਡ ਲਈ, ਫਿਰ ਉਹ ਅਪਰੂਵ ਹੋ ਸਕਦੀ ਹੈ।
ਹਾਂ, ਬਿਲਕੁਲ। ਮਤਲਬ ਕੋਈ ਵੀ ਡਾਕਟਰ, ਜੇ ਈਵਨ ਤੁਹਾਡਾ ਜੀਪੀ ਵੀ ਕਈ ਵਾਰ ਕਹਿ ਦਿੰਦਾ, ਜਦੋਂ ਤੁਸੀਂ ਆਈਪੀ Income Protection ਪਹਿਲਾਂ ਕਦੇ ਨਹੀਂ ਲਿੱਤੀ ਹੈਗੀ ਤੇ ਤੁਹਾਡਾ ਜੀਪੀ ਡਿਕਲੇਅਰ ਕਰ ਦਿੰਦਾ ਕਿ ਤੁਸੀਂ ਐਂਜ਼ਾਈਟੀ ਡਿਪਰੈਸ਼ਨ ਲਈ, ਫੋਰ ਐਗਜ਼ਾਮਪਲ, ਆਪਾਂ ਬਹੁਤ ਥੋੜੀ ਜਿਹੀ ਚੀਜ਼ ਸਮਝਦੇ ਹਾਂ ਇਹਨੂੰ, ਐਂਜ਼ਾਈਟੀ ਡਿਪਰੈਸ਼ਨ ਲਈ ਤੁਸੀਂ ਉਸ ਕਰਕੇ, ਇਸ ਕਾਰਨ ਇਹ ਬੰਦਾ ਨਹੀਂ ਜਾ ਸਕਦਾ ਜੌਬ ਤੇ, ਤਾਂ Income Protection ਤੁਸੀਂ ਉਹਦੇ ਲਈ ਅਪਲਾਈ ਕਰ ਸਕਦੇ ਹੋ ਤੇ ਤੁਸੀਂ ਐਲੀਜੀਬਲ ਹੋ ਉਹਦੇ ਲਈ, ਮਤਲਬ ਉਹਨੂੰ ਲੈਣ ਲਈ।
ਹਾਂਜੀ ਹਾਂਜੀ, ਹੂੰ ਹੂੰ, ਹਾਂਜੀ ਹਾਂਜੀ, ਠੀਕ ਹੈ,
ਤੇ ਜੇ ਹੁਣ ਆਪਾਂ ਪ੍ਰੀਮੀਅਮਸ ਦੀ ਗੱਲ ਕਰੀਏ ਤਾਂ ਪ੍ਰੀਮੀਅਮਸ ਕਿੰਨੇ ਕੁ ਹੁੰਦੇ ਨੇ?
ਹਾਂਜੀ
ਬਹੁਤ ਜ਼ਿਆਦਾ ਨਹੀਂ ਹੁੰਦੇ ਪ੍ਰੀਮੀਅਮਸ ਜਦੋਂ ਤੁਸੀਂ ਆਪਣੇ ਸੁਪਰ ਫੰਡ ਨਾਲ ਲੈਂਦੇ ਹੋ ਆਸਟ੍ਰੇਲੀਆ ਵਿੱਚ।
ਹਾਂਜੀ। ਤੇ ਤੁਸੀਂ ਥੋੜ੍ਹੇ ਦਰਸ਼ਕਾਂ ਨੂੰ ਐਕਸਪਲੇਨ ਕਰ ਸਕਦੇ ਕਿ ਪ੍ਰੀਮੀਅਮਸ ਕੀ ਹੁੰਦੇ ਨੇ, ਤਾਂ ਕਿ ਥੋੜ੍ਹਾ ਜਿਹਾ ਪਤਾ ਲੱਗ ਜਾਏ ਉਹਨਾਂ ਨੂੰ?
ਹਾਂ, ਪ੍ਰੀਮੀਅਮਸ ਹੁੰਦੇ ਨੇ ਜਿਹੜੀ ਅਸੀਂ ਫੀਸ ਭਰਦੇ ਹਾਂ Income Protection ਲਈ, ਤੇ ਉਹ ਜਿਹੜੀ ਸਾਨੂੰ ਰੈਗੂਲਰ ਭਰਨੀ ਪੈਂਦੀ ਹੈ।
ਹਾਂਜੀ
ਜਿੱਦਾਂ ਹੀ ਸਾਡੀ ਸੈਲਰੀ ਆਈ, ਉਸ ਦੇ ਨਾਲ ਹੀ ਉਹ ਜਿਹੜੀ ਫੀਸ ਹੈ ਉਹ ਆਪਣੇ ਆਪ ਡਿਡਕਟ ਹੋ ਜਾਂਦੀ ਹੈ ਤੁਹਾਡੇ ਸੁਪਰ ਫੰਡ ਚੋਂ, ਜੇ ਤੁਸੀਂ ਸੁਪਰ ਫੰਡ ਨਾਲ ਲਿੱਤੀ ਹੋਈ ਹੈ।
ਹਾਂਜੀ
ਤੇ ਔਨ ਐਨ ਐਵਰੇਜ ਜਿਹੜੀ ਆਸਟ੍ਰੇਲੀਆ 'ਚ ਸਾਡੀ ਇਹ ਸਾਰੀ ਫੀਸ ਜਿਹੜੀ ਹੈਗੀ ਆ, ਜਿਹੜੀ ਪ੍ਰੀਮੀਅਮਸ ਨੇ, ਉਹ ਤੁਹਾਡੀ ਸੈਲਰੀ ਦੇ 1% ਤੋਂ ਲੈ ਕੇ 3% ਤੱਕ ਹੁੰਦੇ ਨੇ।
ਹੂੰ।
ਤੇ ਜੇ ਅਸੀਂ ਉਹਦੇ ਵਿੱਚ ਗੱਲ ਕਰੀਏ ਡਾਲਰਸ ਵਿੱਚ, ਤਾਂ 1000 ਤੋਂ ਲੈ ਕੇ 3000 ਤੱਕ ਹੁੰਦੇ ਨੇ ਪਰ ਸਾਲ, ਪੂਰੇ ਸਾਲ 'ਚ।
ਓਕੇ। ਹਾਂਜੀ। ਅੱਛਾ, ਠੀਕ ਹੈ।
ਮਤਲਬ ਇਹ ਬਹੁਤ ਜ਼ਿਆਦਾ ਨਹੀਂ ਹੈਗੀ ਜਿਵੇਂ ਸਾਨੂੰ ਲੱਗਦਾ ਕਿ ਅਸੀਂ ਕਿਉਂ ਪੇ ਕਰੀਏ, ਹਨਾ, ਪਰ ਇਹ ਇੰਨੀ ਜ਼ਿਆਦਾ ਹੈ ਨਹੀਂ।
ਹੂੰ। ਹਾਂਜੀ।
ਹੁਣ ਤੁਸੀਂ ਦੇਖੋ, ਜੇ ਤੁਸੀਂ ਸੈਲਰੀ ਤੁਸੀਂ ਕਮਾ ਰਹੇ ਹੋ ਨਾ, ਉਹਦੇ ਚੋਂ ਸਿਰਫ 1% ਜਾਂ 2% ਤੁਸੀਂ ਆਪਣੀ Income Protection ਨੂੰ ਕਵਰ ਕਰ ਲੈਂਦੇ ਹੋ, ਤਾਂ ਉਹ ਤੁਹਾਡੇ ਜਿਹੜੇ ਔਖੇ ਟਾਈਮ 'ਚ ਤੁਹਾਡੀ ਬਹੁਤ ਹੈਲਪ ਕਰਦੀ ਹੈ।
ਹੂੰ। ਹੂੰ।
ਜਿਵੇਂ ਤੁਸੀਂ ਤੁਹਾਡੇ ਬਿੱਲਸ ਨੇ, ਮੋਰਗੇਜ ਹੈ, ਤੁਹਾਨੂੰ ਉਹ ਡਿਪੈਂਡ ਕਰਦਾ ਕਿ, ਪਰ ਇਹ ਵੀ ਅੱਗੋਂ ਹਾਂ, ਜਦੋਂ ਚਲੋ ਇਹ ਤਾਂ ਹੋ ਗਿਆ ਕਿ ਅਸੀਂ ਕਿੰਨੀ ਭਰਦੇ ਹਾਂ, ਇੱਕ ਇਹਦੇ 'ਚ ਪਾਰਟ ਆ ਜਾਂਦਾ ਕਿ ਤੁਹਾਨੂੰ ਮਿਲਦਾ ਕਿੰਨਾ ਬੈਨੀਫਿਟ।
ਹਾਂਜੀ। ਹਾਂਜੀ। ਹੂੰ।
ਉਹ ਬੈਨੀਫਿਟ ਕਿੰਨਾ ਮਿਲਦਾ ਹੈ, ਉਹ ਵੀ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰ੍ਹਾਂ ਦੀ ਇੰਸ਼ੋਰੈਂਸ ਲਿੱਤੀ ਹੋਈ ਹੈ।
ਹਾਂਜੀ।
ਪਰ ਜੇ ਅਸੀਂ ਓਵਰਆਲ ਗੱਲ ਕਰੀਏ ਆਸਟ੍ਰੇਲੀਆ ਵਿੱਚ, ਉਹ ਜਿਹੜਾ ਬੈਲੈਂਸ ਹੈ ਉਹ ਡਿਪੈਂਡ ਕਰਦਾ ਹੈ। ਮੋਸਟਲੀ ਜਿਹੜੀ ਚੀਜ਼ਾਂ ਨੇ, ਮਤਲਬ ਮੋਸਟਲੀ ਜਿਹੜੀ ਕੰਪਨੀਆਂ ਨੇ, ਜੇ ਤੁਸੀਂ 6 ਮਹੀਨੇ ਦੀ ਲਿੱਤੀ ਹੋਈ ਹੈ ਇੰਸ਼ੋਰੈਂਸ, ਤਾਂ ਉਹ ਤੁਹਾਨੂੰ 90% ਤੁਹਾਡੀ ਸੈਲਰੀ ਦਿੰਦੀ ਹੈ।
ਹਾਂਜੀ। ਹੂੰ।
6 ਮਹੀਨੇ ਤੋਂ ਬਾਅਦ ਜਿਹੜੇ 2 ਸਾਲ, 3 ਸਾਲ ਤੇ 5 ਸਾਲ ਤੱਕ, ਉਹਦੇ ਵਿੱਚ ਤੁਹਾਡੇ 65% ਤੋਂ ਲੈ ਕੇ, ਯਾਨੀ 65% ਤੋਂ ਲੈ ਕੇ 75% ਤੱਕ ਤੁਹਾਡੀ ਜਿਹੜੀ Income Protection ਹੈ, ਉਹ ਤੁਹਾਡੀ ਸੈਲਰੀ ਨੂੰ ਕਵਰ ਕਰਦੀ ਹੈ।
ਹਾਂਜੀ।
ਸੋ ਜਿੰਨੀ ਤੁਸੀਂ ਸੈਲਰੀ ਲੈ ਰਹੇ ਹੋ, ਉਹਦਾ ਜੇ ਤੁਹਾਨੂੰ 65% ਜਾਂ 75% ਆ ਰਿਹਾ ਹੈ, ਤਾਂ ਨਾ ਨਾਲੋਂ ਤਾਂ ਬਹੁਤ ਵਧੀਆ, ਕਿਉਂਕਿ ਛੁੱਟੀਆਂ ਆਪਾਂ ਕਿੰਨੀਆਂ ਕੁ ਜੋੜ ਸਕਦੇ ਹਾਂ?
ਠੀਕ ਹੈ। ਹੂੰ। ਹਾਂਜੀ।
ਰੱਬ ਨਾ ਕਰੇ ਕੋਈ ਇੰਨੀ ਜ਼ਿਆਦਾ ਪ੍ਰੋਬਲਮ ਆ ਜਾਏ, ਛੁੱਟੀਆਂ ਤਾਂ ਸਾਡੇ ਕੋਲ 1 ਮਹੀਨੇ ਦੇ, 2 ਮਹੀਨੇ ਦੀਆਂ ਮੈਕਸਿਮਮ ਹੁੰਦੀਆਂ ਨੇ, ਚਲੋ 3 ਦੀਆਂ ਲਾ ਲਓ।
ਹੂੰ। ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਪਰ ਜਿਹੜੇ Income Protection ਇੰਸ਼ੋਰੈਂਸ ਹੈ, ਉਹ ਤੁਹਾਡੇ ਸਾਰੇ ਖਰਚੇ ਜਿਵੇਂ ਬਿਲਸ ਵਗੈਰਾ, ਇਹ ਸਾਰਾ ਟਰੰਪ ਟਰੰਪ ਕਰਨ ਲਈ ਤੁਹਾਨੂੰ ਸੌਖਾ ਹੁੰਦਾ ਹੈ ਜੇ ਤੁਸੀਂ Income Protection ਇੰਸ਼ੋਰੈਂਸ ਲੈਂਦੇ ਹੋ, 2 ਸਾਲਾਂ ਲਈ ਤੁਹਾਨੂੰ ਕਵਰ ਕਰ ਲਵੇ ਜੇ।
ਹੂੰ। ਹਾਂਜੀ, ਨਹੀਂ, ਜ਼ਰੂਰ ਜ਼ਰੂਰ ਜ਼ਰੂਰ। ਬਾਕੀ ਮੇਰੇ ਹਿਸਾਬ ਨਾਲ ਸਾਰਿਆਂ ਤੇ ਆਪਣੇ ਆਪਣੇ ਤੇ ਡਿਪੈਂਡ ਕਰਦਾ, ਸਾਰਿਆਂ ਦੀਆਂ ਰਿਕੁਆਇਰਮੈਂਟਸ ਵਗੈਰਾ ਡਿਫਰੈਂਟ ਹੁੰਦੀਆਂ।
ਬਿਲਕੁਲ ਬਿਲਕੁਲ। ਦੇਖੋ, ਅਸੀਂ ਨਹੀਂ ਕਹਿ ਸਕਦੇ ਕਿ ਤੁਸੀਂ ਇਹ ਕਰੋ ਜਾਂ ਇਹ ਨਾ ਕਰੋ ਜਾਂ ਇਹ ਇੰਸ਼ੋਰੈਂਸ ਕੰਪਨੀ ਲਓ ਜਾਂ ਉਹ ਨਾ ਕਰੋ।
ਹਾਂਜੀ। ਹਾਂਜੀ, ਹਾਂਜੀ।
ਅੱਜ ਦੇ ਪ੍ਰੋਗਰਾਮ ਦਾ ਬੇਸਿਕ ਜਿਹੜਾ ਮਕਸਦ ਸੀਗਾ, ਉਹ ਇਹੀ ਸੀਗਾ ਕਿ ਇੰਸ਼ੋਰੈਂਸ ਦੇ ਬਾਰੇ, ਜਿਹੜੀ Income Protection ਇੰਸ਼ੋਰੈਂਸ ਦੇ ਬਾਰੇ ਸਾਨੂੰ ਪਤਾ ਲੱਗੇ, ਕਿਉਂਕਿ ਬਹੁਤ ਸਾਰੇ ਮੇਰੀਆਂ ਫਰੈਂਡਸ ਵੀ ਇਦਾਂ ਸੀ, ਈਵਨ ਮੈਨੂੰ ਵੀ ਨਹੀਂ ਪਤਾ ਸੀ ਕਿ Income Protection ਇੰਸ਼ੋਰੈਂਸ ਜਿਹੜੀ ਹੈ, ਉਹ ਸਾਨੂੰ ਜਿਸ ਛੁੱਟੀ ਛੁੱਟੀ ਵੱਲੇ ਵੀ ਸੱਟ ਲੱਗੇ ਤਾਂ ਅਸੀਂ ਉਹਨੂੰ ਕਲੇਮ ਕਰ ਸਕਦੇ ਹਾਂ।
ਹੂੰ। ਹਾਂਜੀ। ਹਾਂਜੀ। ਹਾਂਜੀ, ਜ਼ਰੂਰ।
ਕਿਉਂਕਿ ਮੇਰੇ ਦਿਮਾਗ 'ਚ ਇਹੀ ਸੀਗਾ ਕਿ ਇੱਕ ਤਰ੍ਹਾਂ ਦਾ ਵਰਕ ਕਵਰ ਹੈ, ਜੇ ਤੁਹਾਨੂੰ ਵਰਕ ਤੇ ਸੱਟ ਲੱਗੀ ਤੇ ਤੁਸੀਂ ਇੰਡੀਆ ਗਏ ਹੋਏ ਹੋ ਤਾਂ ਤੁਹਾਨੂੰ ਸੱਟ ਲੱਗ ਗਈ ਤਾਂ ਤੁਸੀਂ ਕਵਰ ਨਹੀਂ ਹੁੰਦੇ।
ਹੂੰ। ਹਾਂਜੀ। ਹੂੰ।
ਪਰ ਇਹ ਬਿਲਕੁਲ ਗਲਤ ਧਾਰਨਾ ਸੀਗੀ ਤੇ ਇਸੇ ਕਰਕੇ ਮੈਨੂੰ ਸੀਗਾ ਕਿ ਚਲੋ ਇਹ ਬਹੁਤ ਜ਼ਰੂਰੀ ਹੈ ਨਾ ਕਿ ਆਪਾਂ ਐਕਸਪਲੇਨ ਕਰ ਦਈਏ ਇੱਕ ਵਾਰੀ ਕਿ ਤੁਸੀਂ ਛੁੱਟੀਆਂ ਤੇ ਹੋਵੋ, ਕਿਤੇ ਵੀ ਹੋਵੋ, ਜੇ ਤੁਹਾਡੇ ਕੋਲ ਇੰਸ਼ੋਰੈਂਸ ਹੈਗੀ ਹੈ, Income Protection ਇੰਸ਼ੋਰੈਂਸ, ਤਾਂ ਤੁਸੀਂ ਕਵਰਡ ਹੋ।
ਹਾਂਜੀ। ਹਾਂਜੀ, ਨਹੀਂ, ਜ਼ਰੂਰ। ਹੂੰ। ਠੀਕ ਹੈ।
ਤੁਹਾਡੀ ਸੈਲਰੀ ਜਿਹੜੀ ਆ ਉਹ ਕਵਰਡ ਹੈ 65% ਤੋਂ 75% ਤੱਕ ਨਾਰਮਲ, ਮਤਲਬ ਨਾਰਮਲ ਦਿਨਾਂ 'ਚ ਇੰਨੀ ਕੁ ਜਿਹੜੀ ਹੁੰਦੀ ਹੈ ਉਹ ਕਵਰ ਹੁੰਦੀ ਹੈ।
ਹਾਂਜੀ। ਹਾਂਜੀ, ਨਹੀਂ, ਵਧੀਆ, ਜ਼ਰੂਰ, ਡੈਫੀਨਿਟਲੀ। ਤੇ ਹੁਣ ਹਾਂਜੀ, ਨਹੀਂ, ਤੁਸੀਂ ਦੱਸੋ।
ਤੇ ਇਹਦੇ ਵਿੱਚ ਨਹੀਂ, ਤੁਸੀਂ ਕੀ ਕਹਿਣਾ ਸੀ? ਨਹੀਂ, ਬਸ ਮੈਂ ਇਹੀ ਕਹਿਣ ਲੱਗੀ ਸੀ ਕਿ ਮਤਲਬ ਐਂਡ ਵਿੱਚ ਚਲੋ ਥੋੜਾ ਜਿਹਾ ਉਹ ਕਰ ਦਈਏ ਆਪਾਂ, ਹਨਾ।
ਹਾਂਜੀ, ਮੈਂ ਉਹੀ ਪੁੱਛਣ ਲੱਗਿਆ ਸੀ, ਕੁਛ ਰਹਿ ਤਾਂ ਨਹੀਂ ਗਿਆ ਤੁਸੀਂ ਜਿਹੜਾ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ Income Protection ਬਾਰੇ, ਜਿਹੜਾ ਤੁਹਾਨੂੰ ਲੱਗਦਾ ਕਿ ਆਪਾਂ ਨਹੀਂ ਦੱਸ ਪਾਏ ਤੇ ਜ਼ਰੂਰੀ ਨੌਲੇਜ ਹੈਗੀ ਆ, ਤਾਂ ਤੁਸੀਂ ਸ਼ੇਅਰ ਕਰ ਸਕਦੇ ਹੋ।
ਨਹੀਂ, ਮੇਰੇ ਖਿਆਲ ਆਪਾਂ ਸਭ ਕੁਝ ਕਵਰ ਕਰ ਲਿਆ ਹਿਤਕਮਰ ਅੱਜ ਦੇ ਪ੍ਰੋਗਰਾਮ ਵਿੱਚ।
ਹਾਂਜੀ।
ਪਰ ਹਾਂ, ਇੱਕ ਥੋੜਾ ਜਿਹਾ ਉਹ ਸਮਰੀ ਜਿਵੇਂ ਕਹਿੰਦੇ ਆ, ਸਾਰ ਅੱਜ ਦੇ ਪ੍ਰੋਗਰਾਮ ਦਾ, ਉਹ ਇਹ ਸੀਗਾ ਕਿ ਇੱਕ ਵਾਰੀ ਚੈੱਕ ਕਰ ਲਓ।
ਹਾਂਜੀ।
ਕਈ ਵਾਰ ਤੁਹਾਡਾ ਜਿਹੜਾ ਸੁਪਰ ਫੰਡ ਹੈ, ਉਹ ਤੁਹਾਨੂੰ ਆਪਣੇ ਆਪ ਹੀ Income Protection ਦੇ ਦਿੰਦਾ ਹੈ ਆਟੋਮੈਟਿਕ।
ਹਾਂਜੀ।
ਤੇ ਆਪਣੀ ਐਪ 'ਚ ਜਾਓ, ਚੈੱਕ ਕਰੋ। ਜੇ ਤੁਸੀਂ ਕੋਈ ਫੀਸ ਭਰ ਰਹੇ ਹੋ, ਉਹਦੇ 'ਚ ਇੱਕ ਪਾਰਟ ਹੁੰਦਾ, ਜਦੋਂ ਤੁਸੀਂ ਜਾਂਦੇ ਹੋ ਫੀਸ ਤੇ and premiums, fees and premiums. ਤੁਸੀਂ ਉਹਨੂੰ ਕਲਿੱਕ ਕਰੋਗੇ ਤਾਂ ਉੱਥੇ ਲਿਖਿਆ ਆ ਜਾਊਗਾ ਕਿ ਤੁਹਾਡੀ ਇੰਨੀ ਫੀਸ ਗਈ।
ਹਾਂਜੀ
ਇਹਦਾ ਮਤਲਬ ਜੇ ਤੁਹਾਡੀ ਫੀਸ ਤੇ ਪ੍ਰੀਮੀਅਮਸ ਜਾ ਰਹੇ ਨੇ, ਇਹਦਾ ਮਤਲਬ ਤੁਹਾਡੇ ਕੋਲ ਜਿਹੜੀ ਇੰਸ਼ੋਰੈਂਸ ਆ ਉਹ ਹੈਗੀ ਆ।
ਹਾਂਜੀ
ਤੇ ਜੇ ਤੁਹਾਡੇ ਕੋਲ Income Protection ਇੰਸ਼ੋਰੈਂਸ ਹੈਗੀ ਆ, ਤਾਂ ਫਿਰ ਜੇ ਰੱਬ ਨਾ ਕਰੇ ਤੁਹਾਨੂੰ ਕੋਈ ਸੱਟ ਲੱਗ ਜਾਵੇ ਜਾਂ ਕੁਝ ਕੋਈ ਇਸ ਤਰ੍ਹਾਂ ਦੀ ਬਿਮਾਰੀ ਆ ਜਾਏ ਜਿਹਦੇ ਨਾਲ ਤੁਸੀਂ ਕੰਮ ਨਹੀਂ ਕਰ ਸਕਦੇ, ਉਹ ਤੁਸੀਂ ਕਲੇਮ ਕਰ ਸਕਦੇ ਹੋ।
ਹਾਂਜੀ, ਜ਼ਰੂਰ। ਤੇ ਤੁਸੀਂ ਚੈੱਕ ਕਰ ਸਕਦੇ ਹੋ ਜਿੱਦਾਂ ਆਪਣੇ ਸੁਪਰ ਪ੍ਰੋਵਾਈਡਰ ਨਾਲ ਵੀ, ਜੇ ਤੁਸੀਂ ਜ਼ਿਆਦਾ ਇੰਟਰਸਟਿਡ ਹੈਗੇ ਹੋ ਅੱਗੇ ਵਧਣ 'ਚ Income Protection ਵਾਲਾ, ਉਹਨਾਂ ਨਾਲ ਗੱਲ ਕਰਕੇ ਦੇਖ ਲਓ ਕਿ ਕੀ ਜੇ ਉਹ ਐਕਟਿਵ ਹੈਗੀ ਹੈ, ਨਹੀਂ ਹੈਗੀ, ਤੇ ਕੀ ਬੈਨੀਫਿਟਸ ਨੇ, ਕਿਉਂਕਿ ਡਿਫਰੈਂਟ ਕੰਪਨੀਜ਼ ਦੇ ਡਿਫਰੈਂਟ ਬੈਨੀਫਿਟਸ ਵੀ ਹੋ ਸਕਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ, ਡਿਫਰੈਂਟ ਕੰਪਨੀਜ਼ ਡਿਫਰੈਂਟ ਬੈਨੀਫਿਟਸ ਦਿੰਦੀਆਂ ਨੇ, ਡਿਫਰੈਂਟ ਪ੍ਰੀਮੀਅਮਸ ਨੇ ਤੇ ਡਿਫਰੈਂਟ ਤੁਹਾਨੂੰ ਸੈਲਰੀ ਤੁਸੀਂ ਕਿੰਨੀ ਲੈਣੀ ਹੈ, ਮਤਲਬ ਇਨਕਮ ਪ੍ਰੋਟੈਕਸ਼ਨ ਤੋਂ, ਉਹ ਵੀ ਡਿਫਰੈਂਟ ਹੋ ਸਕਦਾ।
ਹਾਂਜੀ ਹਾਂਜੀ ਹੂੰ ਹਾਂਜੀ ਹੂੰ ਹਾਂਜੀ। ਧੰਨਵਾਦ ਸਾਰੇ ਦਰਸ਼ਕਾਂ ਨੂੰ ਸਾਡੇ ਨਾਲ ਜੁੜਨ ਲਈ, ਤੇ ਅਗਲੇ ਹਫਤੇ ਮਿਲਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।